ਕੱਲ੍ਹ ਉਹਨਾਂ ਨੇ ਮਾਫੀ, ਜਿਹੜੇ ਤੁਹਾਡੇ ਵਰਗੇ ਆਗੂ ਨੇ, ਸੀਨੀਅਰ ਆਗੂ ਪਾਰਟੀ ਛੱਡ ਕੇ ਗਏ ਆ ਔਰ ਸਾਰਿਆਂ ਤੋਂ ਮਾਫੀ ਮੰਗੀ ਹੈ ਤੇ ਉਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਵਾਪਸ ਆਪਣੀ ਮਾਂ ਪਾਰਟੀ ਨੂੰ ਤਕੜਾ ਕਰੋ।
ਮੈਂ ਹੱਥ ਜੋੜ ਕੇ ਉਹਨਾਂ ਤੋਂ ਵੀ ਮਾਫੀ ਮੰਗ ਕੇ ਤੇ ਮੈਂ ਉਹਨੂੰ ਰਿਕੁਐਸਟ ਕਰਦਾ ਕਿ ਆਓ ਆਪਾਂ ਸਾਰੇ ਆਦੇਸ਼ ਦੇ ਮੁਤਾਬਕ ਆਪਾਂ ਸਾਰੇ ਇੱਕ ਆਪਣੀ ਪਾਰਟੀ ਨੂੰ ਤਕੜਾ ਕਰੀਏ।
ਜੇ ਉਹ ਅੰਦਰੋਂ ਉਹਨਾਂ ਦੇ ਮਨ 'ਚ ਹੋਵੇ ਕਿ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਵੇ, ਸਾਰੇ ਬੰਦੇ ਇਕੱਠੇ ਹੋਣ, ਫਿਰ ਉਹਨਾਂ ਨੂੰ ਆਪਣੀ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ। ਜੋ ਉਹਨਾਂ ਨੇ 2 ਦਸੰਬਰ ਨੂੰ ਫੈਸਲਾ ਕੀਤਾ, ਉਹ ਇਨ ਬਿਨ ਲਾਗੂ ਹੋਣਾ ਚਾਹੀਦਾ ਜੀ। ਅੱਜ ਜੇ ਗੁਰੂ ਨੇ ਕਿਰਪਾ ਕੀਤੀ, ਜਿਵੇਂ ਮਾਨ ਸਾਹਿਬ ਨੂੰ ਵੋਟਾਂ ਪਾਈਆਂ ਸੀ ਨਾ 89 ਦੇ ਵਿੱਚ ਜਾਂ ਅੰਮ੍ਰਿਤਪਾਲ ਨੂੰ ਪਾਈਆਂ ਸੀ, ਲੋਕ ਐਂ ਸਾਡੇ ਨਾਲ ਜੁੜਨਗੇ। ਜਿੱਦੇ ਸਾਡੀ ਪਾਰਟੀ ਹੋ ਗਈ, ਬਣ ਗਈ, ਐਜੀਟੇਸ਼ਨ ਵੀ ਕਰਾਂਗੇ, ਧਰਨੇ ਵੀ ਲਾਵਾਂਗੇ ਔਰ ਪੂਰੇ ਪ੍ਰੈਸ਼ਰ ਦੇ ਨਾਲ ਸ਼੍ਰੋਮਣੀ ਕਮੇਟੀ ਇਲੈਕਸ਼ਨ ਕਰਾਵਾਂਗੇ। ਜਦੋਂ ਲੋਕ ਤੁਹਾਡੇ ਨਾਲ ਹੋ ਗਏ, ਫਤਵਾ ਦੇਤਾ ਲੋਕਾਂ ਨੇ, ਫਿਰ ਤਕੜੀ ਕਿੱਥੇ ਜਾਊਗੀ ਜੀ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜਿਓ ChardiklaTimeTV ਦੇ ਨਾਲ, ਮੈਂ ਗੁਰਮੁਖ ਸਿੰਘ ਰੁਪਾਣਾ। ਪੰਜਾਬ ਦੇ ਵਿੱਚ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਕ੍ਰਾਈਸਿਸ ਚੱਲ ਰਿਹਾ, ਸੋ ਉਸ ਤੋਂ ਬਾਅਦ ਲਗਾਤਾਰ ਜੇਕਰ ਗੱਲ ਕਰੀਏ ਕਿ 5 ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਹੈ ਉਹ ਸ਼ੁਰੂ ਹੈ, ਭਰਤੀ ਮੁਕੰਮਲ ਹੋ ਚੁੱਕੀ ਹੈ, ਡੈਲੀਗੇਟ ਮੁਕੰਮਲ ਹੋ ਚੁੱਕੇ ਨੇ ਤੇ ਹੁਣ 11 ਅਗਸਤ ਨੂੰ ਪ੍ਰਧਾਨ ਦੀ ਚੋਣ ਹੋਣ ਜਾ ਰਹੀ ਹੈ। ਪ੍ਰਧਾਨ ਦੀ ਚੋਣ ਅੰਮ੍ਰਿਤਸਰ ਵਿੱਚ ਹੋਏਗੀ, ਭਾਈ ਗੁਰਦਾਸ ਹਾਲ ਵਿੱਚ ਹੋਣੀ ਹੈ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਮੀਟਿੰਗਾਂ ਦਾ ਦੌਰ ਜਾਰੀ ਹੈ, ਤਾਂ 5 ਮੈਂਬਰੀ ਕਮੇਟੀ ਦੀ ਅਗਵਾਈ ਵਾਲੇ ਅਕਾਲੀ ਦਲ ਦੇ ਸੀਨੀਅਰ ਆਗੂ ਸਾਡੇ ਨਾਲ ਮੌਜੂਦ ਨੇ ਸਰਦਾਰ Surjit Singh Rakhra. ਰੱਖੜਾ ਸਾਹਿਬ, ਸਵਾਗਤ ਹੈ।
ਬਹੁਤ ਧੰਨਵਾਦ ਗੁਰਮੁਖ ਜੀ, ਬਹੁਤ ਬਹੁਤ ਧੰਨਵਾਦ।
ਰੱਖੜਾ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਕਿ ਅਸੀਂ ਹੁਣ ਆਉਣ ਵਾਲੇ ਪ੍ਰਧਾਨ ਨਾਲ ਗੱਲ ਕਰ ਰਹੇ ਹਾਂ ਅੱਜ।
ਦੇਖੋ, ਪ੍ਰਧਾਨ ਤਾਂ ਅਸੀਂ ਬਣਾਵਾਂਗੇ ਧਾਰਮਿਕ ਸ਼ਖਸੀਅਤ ਨੂੰ, ਜਿਹੜਾ ਚੰਗਾ ਵਿਦਵਾਨ ਹੋਵੇ, ਗੁਰਸਿੱਖੀ ਦੀ ਨੌਲੇਜ ਰੱਖਦਾ ਹੋਵੇ, ਗੁਰੂ ਨਾਲ ਜੁੜਿਆ ਹੋਵੇ, ਉਹਨਾਂ ਨੂੰ ਅਸੀਂ ਪ੍ਰਧਾਨ ਬਣਾਵਾਂਗੇ।
ਪਰ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਉਹ ਤਾਂ ਸਵੇਰੇ ਅੱਜ ਕਹਿ ਚੁੱਕੇ ਨੇ, ਉਹਨਾਂ ਨੇ ਆਪਣੀ ਪੋਸਟ ਪਾਤੀ ਹੈ ਕਿ ਨਹੀਂ, ਮੈਂ ਪ੍ਰਧਾਨਗੀ ਦੌੜ 'ਚ।
ਦੇਖੋ, ਉਹ ਸਤਿਕਾਰ ਦਿੱਤਾ ਸਾਡੀ ਭੈਣ ਨੂੰ, ਸਾਡੀ ਬੇਟੀ ਨੂੰ, ਬਹੁਤ ਵੱਡਾ ਸਤਿਕਾਰ ਦਿੱਤਾ ਉਹਨਾਂ ਨੇ। ਉਹਨਾਂ ਦਾ ਆਪਸ ਵਿੱਚ ਬਹੁਤ ਪਿਆਰ ਹੈ ਆਪਸ ਵਿੱਚ, ਤੇ ਸਤਿਕਾਰ ਹੁੰਦਾ ਇੱਕ ਦੂਜੇ ਪ੍ਰਤੀ ਕਿ ਅਸੀਂ ਆਪਸ ਵਿੱਚ ਕੋਈ ਇਲੈਕਸ਼ਨ ਨਹੀਂ ਲੜਾਂਗੇ। ਪਤਾ ਨਹੀਂ ਕਿਹਨੇ ਗਲਤਫਹਿਮੀ ਪਾਤੀ ਜਾਂ ਕੁਛ ਹੋਰ ਕਰਤਾ, ਪਰ ਇਹ ਇੱਕ ਸਤਿਕਾਰ ਦਿੱਤਾ ਉਹਨਾਂ ਨੇ।
Surjit Singh Rakhra ਵੀ ਕਹਿੰਦੇ ਵੀ ਨਾਮ ਚੱਲ ਰਿਹਾ ਸਭ ਤੋਂ ਅੱਗੇ, ਤਾਂ Surjit Singh Rakhra ਜੀ ਦਾ ਨਾਮ ਹੈ।
ਨਹੀਂ, ਅਸੀਂ ਤਾਂ ਪਾਰਟੀ ਨੂੰ ਤਕੜੇ ਕਰਨ ਆਏ ਹਾਂ, ਪਾਰਟੀ ਨੂੰ ਚੜ੍ਹਦੀ ਕਲਾ 'ਚ ਲਿਜਾਣ ਆਏ ਹਾਂ ਤੇ ਸਭ ਤੋਂ ਵਧੀਆ ਕੈਂਡੀਡੇਟ ਅਸੀਂ ਆਪਣੇ ਉਹਦੇ ਵਿੱਚ ਉਹਨਾਂ ਨੂੰ ਦੇਖ ਰਹੇ ਹਾਂ। ਬਾਕੀ ਤਾਂ ਡੈਲੀਗੇਟਾਂ ਨੇ ਫੈਸਲਾ ਕਰਨਾ, ਪਰ ਜਿੰਨੇ ਬੰਦਿਆਂ ਨਾਲ ਮੈਂ ਗੱਲ ਕੀਤੀ ਹੈ, ਸਾਰਿਆਂ ਨੇ ਗਿਆਨੀ ਜੀ ਦੀ ਗੱਲ ਕੀਤੀ, ਸਾਡੀ ਭੈਣ ਸਤਵੰਤ ਕੌਰ ਦੀ ਗੱਲ ਕੀਤੀ ਤੇ ਦੋਹਾਂ ਨੂੰ ਹੀ ਬਹੁਤ ਵਧੀਆ ਜਗ੍ਹਾ ਦੇ ਉੱਤੇ ਫਿੱਟ ਕਰਾਂਗੇ।
ਬੀਬੀ ਸਤਵੰਤ ਕੌਰ ਜੀ ਐਸਜੀਪੀਸੀ ਦੇ ਮੁਲਾਜ਼ਮ ਵੀ ਆ, ਉਹ ਐਜੂਕੇਸ਼ਨ ਤਾਂ ਪ੍ਰਧਾਨ ਬਣ ਸਕਦੇ ਆ?
ਹਾਲੇ ਪ੍ਰਧਾਨਗੀ ਅਜੇ ਤੱਕ ਗੱਲ ਹੈ ਹੀ ਨਹੀਂ। ਪ੍ਰਧਾਨਗੀ ਦੀ ਗੱਲ ਤਾਂ ਬਾਅਦ ਚ ਹੋਣੀ ਹੈ। ਹਾਲ ਤਾਂ ਧਰਮ ਦੇ ਲਈ ਕੰਮ ਕਰਨਾ, ਕਿਉਂਕਿ ਅਸੀਂ ਜੇ ਅੱਜ ਮਾਰ ਖਾ ਰਹੇ ਹਾਂ, ਅਸੀਂ ਧਰਮ ਪੱਖੋਂ ਹੀ ਖਾ ਰਹੇ ਹਾਂ। ਅਸੀਂ ਧਰਮ ਨੂੰ ਪਿੱਛੇ ਛੱਡਤਾ। ਅਸੀਂ ਧਰਮ ਦੀ ਵੱਡੀ ਗੱਲ ਕਰਨੀ ਚਾਹੁੰਦੇ ਹਾਂ। ਹਮੇਸ਼ਾ ਰਾਜਨੀਤੀ ਦੇ ਉੱਤੇ ਧਰਮ ਦਾ ਕੁੰਡਾ ਹੋਣਾ ਚਾਹੀਦਾ ਹੈ। ਜੇ ਧਰਮ ਦਾ ਕੁੰਡਾ ਹੋਊਗਾ ਤਾਂ ਤੁਸੀਂ ਗਲਤ ਕੰਮ ਕਰਨ ਤੋਂ ਡਰੋਗੇ। ਤੇ ਸਾਡੀ ਇਹੀ ਕੋਸ਼ਿਸ਼ ਹੈ ਕਿ ਧਰਮ ਨੂੰ ਵੱਡਾ ਰੱਖੀਏ, ਸਿਆਸਤ ਨੂੰ ਛੋਟੀ ਰੱਖੀਏ।
ਰੱਖੜਾ ਸਾਹਿਬ, ਕੱਲ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ ਦੁਬਾਰਾ ਫਿਰ, ਔਰ ਹੁਣ ਉਹਨਾਂ ਨੇ ਮਾਫੀ ਪਹਿਲਾਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੰਗੀ ਸੀ, ਅਕਾਲ ਤਖਤ ਸਾਹਿਬ ਗਏ, ਤੇ ਕੱਲ ਉਹਨਾਂ ਨੇ ਮਾਫੀ, ਜਿਹੜੇ ਤੁਹਾਡੇ ਵਰਗੇ ਆਗੂ ਨੇ, ਸੀਨੀਅਰ ਆਗੂ ਪਾਰਟੀ ਛੱਡ ਕੇ ਗਏ ਆ, ਔਰ ਸਾਰਿਆਂ ਤੋਂ ਮਾਫੀ ਮੰਗੀ ਹੈ ਤੇ ਉਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਵਾਪਸ ਆਪਣੀ ਮਾਂ ਪਾਰਟੀ ਨੂੰ ਤਕੜਾ ਕਰੋ।
ਦੇਖੋ, ਮਾਫੀ ਤਾਂ ਉਹਨੇ ਕਈ ਵਾਰ ਮੰਗੀ ਹੈ। ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਵੀ ਜਾ ਕੇ ਅਖੰਡ ਪਾਠ ਸਾਹਿਬ ਕਰਵਾਏ, ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਮਾਫੀ ਮੰਗੀ, ਬਾਦਲ ਸਾਹਿਬ ਦੀ ਬਰਸੀ ਤੇ ਮੰਗੀ, ਭੋਗ ਤੇ ਮੰਗੀ, ਤੇ ਫਿਰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਿਆ ਉੱਥੇ ਹੀ ਮਾਫੀ ਮੰਗੀ, ਆਪਣੇ ਗੁਨਾਹ ਕਬੂਲ ਕੀਤੇ। ਪਰ ਮੇਰਾ ਖਿਆਲ ਹੈ ਵੀ ਹਫ਼ਤਾ ਵੀ ਨਹੀਂ ਲੰਘਿਆ, ਉੱਥੇ ਜਾ ਕੇ ਤਰਨ ਤਾਰਨ ਸਾਹਿਬ ਆਪਣਾ ਜਾ ਕੇ ਆਪਣਾ ਮੁਕਤਸਰ ਸਾਹਿਬ ਜਾ ਕੇ ਉਹਨਾਂ ਨੇ ਕਿਹਾ ਕਿ ਮੈਂ ਤਾਂ ਐਵੇਂ ਐਵੇਂ ਹਾਂ ਕਰਤੀ ਸੀ, ਮੈਂ ਗੁਨਾਹ ਹੀ ਨਹੀਂ।
ਮੁਕਤਸਰ ਸਾਹਿਬ।
ਸੋ ਕਹਿਣੀ ਦੇ ਕਰਨ ਦੇ ਵਿੱਚ ਫਰਕ ਹੈ। ਜੇ ਉਹ ਅੰਦਰੋਂ ਉਹਨਾਂ ਦੇ ਮਨ 'ਚ ਹੋਵੇ ਕਿ ਸ਼੍ਰੋਮਣੀ Akali ਦਲ ਇਕੱਠਾ ਹੋਵੇ, ਸਾਰੇ ਬੰਦੇ ਇਕੱਠੇ ਹੋਣ, ਫਿਰ ਉਹਨਾਂ ਨੂੰ ਆਪਣੀ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ। ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ, ਪੰਜ ਸਿੰਘ ਸਾਹਿਬਾਨ ਨੇ ਫੈਸਲਾ ਕੀਤਾ, ਉਹ ਇਨ ਬਿਨ ਲਾਗੂ ਕਰਨਾ ਚਾਹੀਦਾ ਸੀ। ਫਿਰ ਲੋਕ ਵੀ ਸਤਿਕਾਰ ਦਿੰਦੇ, ਲੋਕ ਵੀ ਵਡਿਆਈ ਕਰਦੇ।
ਰੱਖੜਾ ਸਾਹਿਬ, ਇੱਕ ਆਪਾਂ ਜਿਹੜੀ 2 ਦਸੰਬਰ ਵਾਲੇ ਹੁਕਮਨਾਮੇ ਦੀ ਗੱਲ ਕਰ ਰਹੇ ਹਾਂ, ਪਰਸੋਂ ਇੱਕ ਮਤਾ ਪੈਂਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਵੱਲੋਂ, ਚਲੋ ਆਪਾਂ ਉਹਨੂੰ ਹੁਕਮਨਾਮਾ ਤਾਂ ਨਹੀਂ ਕਹਿ ਸਕਦੇ, ਉਹ ਇੱਕ ਮਤਾ ਹੈ। ਤਾਂ ਉਹ ਮਤੇ ਵਿੱਚ ਉਹਨਾਂ ਨੇ ਇੱਕ ਸਪਸ਼ਟ ਕੀਤਾ ਹੈ ਕਿ ਉਹਨਾਂ ਨੇ ਦੋ ਗੱਲਾਂ ਕਹੀਆਂ ਜਿਹੜੀਆਂ ਵੱਡੀਆਂ ਉਸ ਮਤੇ ਦੇ ਵਿੱਚ, ਤੁਸੀਂ ਵੀ ਪੜ੍ਹਿਆ ਹੋਣਾ। ਉਹਦੇ 'ਚ ਇੱਕ ਤਾਂ ਉਹਨਾਂ ਨੇ ਇਹ ਕਿਹਾ ਕਿ ਦੋਨੋਂ ਧਿਰਾਂ ਨੂੰ ਸਿਆਸਤ ਮੁਬਾਰਕ, ਤੇ ਦੂਜੀ ਗੱਲ ਉਹਨਾਂ ਨੇ ਕਿ ਲਿਖੀ ਹੈ ਕਿ ਕੋਈ ਵੀ ਧਿਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦਾ ਜਿਹੜਾ ਨਾਮ ਲੈ ਕੇ ਉਹ ਜਿਹੜਾ ਨਾਮ ਨਾ ਕਰੇ, ਉਹਨੂੰ ਕਿਵੇਂ?
ਦੇਖੋ, ਵੈਸੇ ਤਾਂ ਸਾਡੇ ਲਈ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਅਸੀਂ ਰੱਬ ਦੀ ਤਰ੍ਹਾਂ ਮੰਨਦੇ ਹਾਂ, ਪਰ ਜੋ ਉਹਨਾਂ ਨੇ ਫੈਸਲਾ ਕੀਤਾ ਹੈ ਉਹ ਕੋਈ ਬਹੁਤਾ ਵਧੀਆ ਫੈਸਲਾ ਨਹੀਂ ਆਪਾਂ ਗਿਣ ਸਕਦੇ। ਲੋਕ ਕਿੰਨੇ ਕਿੰਤੂ ਪਰੰਤੂ ਕਰਦੇ ਨੇ। ਸ਼੍ਰੀ ਅਕਾਲ ਤਖਤ ਦਾ ਜਥੇਦਾਰ ਕਰਿਆ ਹੋਇਆ ਫੈਸਲਾ ਜਿਵੇਂ 2 ਦਸੰਬਰ ਨੂੰ ਹੋਇਆ, ਸਾਰੀ ਦੁਨੀਆ ਅਸਰ ਕਰਕੇ ਉੱਠੀ ਸੀ। ਪਰ ਉਹ ਹੁਣ ਅੱਜ ਲੋਕ ਕਿੰਨੇ ਕਿੰਤੂ ਪਰੰਤੂ ਕਰ ਰਹੇ ਨੇ ਉਹਦੇ ਉੱਤੇ, ਤੇ ਵੀ ਜੀ ਤੁਹਾਨੂੰ ਮੁਬਾਰਕ, ਉਹਨਾਂ ਦਾ ਤਾਂ ਹੁਕਮ ਚੱਲਣਾ ਚਾਹੀਦਾ ਵੀ ਜੋ ਕਹਿਤਾ ਉਹ ਮੰਨਣਾ ਹੈ, ਮੰਨੋ ਜਾਂ ਨਾ ਮੰਨੋ।
ਭੁਲੇਖੇ ਤਾਂ ਹੈ ਲੋਕਾਂ 'ਚ ਦੁਬਾਰਾ ਤੋਂ।
ਇਹ ਵੀ ਗੱਲ ਕਹਿਤੀ ਉਹਨਾਂ ਨੇ, ਮੰਨ ਲਓ ਤਾਂ ਵੀ ਠੀਕ ਹੈ, ਨਾ ਮੰਨ ਲਓ ਤਾਂ ਵੀ ਠੀਕ ਹੈ। ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਹੀਂ ਜੱਜ ਆਪਣਾ ਫੈਸਲਾ ਕਰਕੇ ਕਦੇ ਸੁਣਾਉਂਦਾ। ਇਹ ਤਾਂ ਅਸੀਂ ਸਭ ਤੋਂ ਸੁਪਰੀਮ ਜੱਜ ਮੰਨਦੇ ਹਾਂ, ਜੁਡੀਸ਼ਰੀ ਮੰਨਦੇ ਹਾਂ ਕਿ ਵੀ ਸੁਪਰੀਮ ਕੋਰਟ ਤੋਂ ਹੀ ਉੱਪਰ ਦੀ ਹੈ। ਕਦੇ ਉਹ ਕਹਿੰਦਾ ਵੀ ਤੁਸੀਂ ਚਾਹੇ ਮੇਰਾ ਫੈਸਲਾ ਮੰਨ ਲਿਓ ਚਾਹੇ ਨਾ ਮੰਨ ਲਓ, ਇਹ ਕੋਈ ਗੱਲ ਥੋੜ੍ਹਾ।
5 ਮੈਂਬਰੀ ਕਮੇਟੀ ਮੰਨਦੀ ਕੀ ਹੈ ਕਿ ਹੋਣਾ ਕੀ ਚਾਹੀਦਾ ਸੀ, ਜਿਹੜਾ ਹੁਕਮਨਾਮੇ ਤੋਂ ਬਾਅਦ ਲਾਗੂ ਕਰਾਉਣ ਲਈ ਹੋਣਾ ਕੀ ਚਾਹੀਦਾ ਸੀ?
ਦੇਖੋ, ਜੋ ਉਹਨਾਂ ਨੇ 2 ਦਸੰਬਰ ਨੂੰ ਫੈਸਲਾ ਕੀਤਾ ਉਹ ਇਨ ਬਿਨ ਲਾਗੂ ਹੋਣਾ ਚਾਹੀਦਾ ਜੀ। ਪਹਿਲੀ ਗੱਲ, ਸੱਤੇ ਮੈਂਬਰ ਤੋਂ ਕਿਸੇ ਨੂੰ ਛੱਡਣਾ ਨਹੀਂ ਚਾਹੀਦਾ। ਜਿਹੜੇ ਦੋ ਮੈਂਬਰ ਛੱਡ ਕੇ ਗਏ ਨੇ ਉਹ ਬਹੁਤ ਸੀਨੀਅਰ ਮੈਂਬਰ ਸੀ, ਉਹਨਾਂ ਦੀ ਰਿਸਪੌਂਸਿਬਿਲਟੀ ਸਭ ਤੋਂ ਵੱਧ ਸੀ, ਸਭ ਤੋਂ ਮਹੱਤਵਪੂਰਨ ਅਹੁਦੇ ਤੇ ਰਹੇ ਨੇ ਉਹ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਣਾ ਬਹੁਤ ਵੱਡੀ ਗੱਲ ਹੈ, ਸਾਰੀ ਦੁਨੀਆ ਦਾ ਪ੍ਰਧਾਨ ਹੁੰਦਾ ਉਹ। ਤੇ ਦੋਏ ਪ੍ਰਧਾਨ ਸੀ, ਦੋਏ ਸੀਨੀਅਰ ਸੀ, ਪਰ ਦੋਹੇ ਛੱਡ ਕੇ ਚਲੇ ਗਏ। ਫਿਰ ਪੰਜ ਮੈਂਬਰ ਸਾਨੂੰ ਉਮੀਦ ਨਹੀਂ ਸੀ ਕਿ ਉਹ ਖੜੇ ਰਹਿਣਗੇ। ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ, ਉਹਨਾਂ ਨੇ ਜਾ ਕੇ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਕਿ ਸਾਡੇ ਲਈ ਕੀ ਹੁਕਮ ਹੈ। ਜਥੇਦਾਰ ਸਾਹਿਬ ਨੇ ਕਿਹਾ ਵੀ ਤੁਸੀਂ ਭਰਤੀ ਕਰੋ ਤੇ ਨਵੀਂ ਲੀਡਰਸ਼ਿਪ ਲੈ ਕੇ ਆਓ। ਉਹ ਉਹਨਾਂ ਨੇ ਕੀਤਾ, ਜੋ ਕੀਤਾ ਉਹਨਾਂ ਨੇ, ਜੋ ਉਹਨਾਂ ਨੇ ਹੁਕਮ ਕੀਤਾ ਸੀ ਉਹ ਕੀਤਾ। ਉਹਨਾਂ ਨੇ ਕਿਹਾ ਸੀ ਕਿ ਭਰਤੀ ਕਰਕੇ ਡੈਲੀਗੇਟ ਬਣਾਓ, ਡੈਲੀਗੇਟ ਬਣਾ ਕੇ ਉਹਨਾਂ ਪ੍ਰਧਾਨ ਚੁਣੋ। ਸੋ ਉਹ ਹੁਣ ਲਾਸਟ ਸਟੇਜ ਆ ਗਈ।
ਪਰ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਜਦੋਂ ਅਸੀਂ ਭਰਤੀ ਕਰ ਰਹੇ ਸੀ ਸਾਨੂੰ ਵੀ ਸਿੰਘ ਸਾਹਿਬ ਨੇ ਕਿਹਾ ਸੀ, ਗਿਆਨੀ ਰਘਬੀਰ ਸਿੰਘ ਨੇ, ਵੀ ਠੀਕ ਹੈ ਤੁਹਾਡੀ ਭਰਤੀ ਵਧੀਆ ਹੋ ਰਹੀ ਹੈ, ਚੰਗੀ ਹੋ ਰਹੀ ਹੈ, ਸਾਨੂੰ ਵੀ ਤਾਂ ਕਿਹਾ ਹੀ ਸੀ ਉਹਨਾਂ ਨੇ।
ਲੋਕਾਂ ਨੇ ਵੀ ਕਿੰਨਾ ਕਿੰਤੂ ਪਰੰਤੂ ਕੀਤਾ ਸੀ ਕਿ ਡਬਲ ਕਹਿ ਕੇ ਹੋਵੇ ਗਲਤ ਕਰ ਰਹੇ ਨੇ, ਇਹ ਵੀ ਕਹਿ ਗਏ, ਇਹ ਵੀ ਕਹਿੰਦੇ ਤੁਸੀਂ ਗਲਤ ਭਰਤੀ ਠੀਕ ਕਰ ਰਹੇ ਹੋ। ਦੇਖੋ, ਇਹ ਗੱਲ ਦੇ ਵਿੱਚ ਨਹੀਂ ਪੈਣਾ ਚਾਹੀਦਾ ਸਾਨੂੰ। ਅਸੀਂ ਗੁਰੂ ਨੂੰ ਮੰਨਣ ਆਏ ਹਾਂ ਤੇ ਅਸੀਂ ਉਹ 'ਤੇ ਕਿੰਤੂ ਪਰੰਤੂ ਕੋਈ ਹੋ ਨਹੀਂ ਸਕਦਾ। ਸਿੰਘ ਸਾਹਿਬਾਨ ਤੇ ਅਕਾਲ ਤਖਤ ਸਾਹਿਬ ਤੇ ਕੋਈ ਕਿੰਤੂ ਪਰੰਤੂ ਅਸੀਂ ਸੋਚ ਵੀ ਨਹੀਂ ਸਕਦੇ।
ਜਿਹੜੀ ਹੁਣ 11 ਅਗਸਤ ਨੂੰ ਭਰਤੀ ਹੋ ਰਹੀ ਹੈ, ਆਪਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਮੰਗਿਆ, ਐਸਜੀਪੀਸੀ ਨੇ ਨਹੀਂ ਦਿੱਤਾ, ਉਹਨਾਂ ਨੇ ਭਾਈ ਗੁਰਦਾਸ ਹਾਲ ਦਿੱਤਾ। ਇਹਦੇ 'ਚ ਕੋਈ ਐਸਜੀਪੀਸੀ ਨਾਲ ਕੋਈ ਰੋਸਾ ਹੈ ਵੀ ਸਾਨੂੰ ਉਹ ਕਿਉਂ ਨਹੀਂ ਦਿੱਤਾ, ਉਹ ਕਿਉਂ ਦਿੱਤਾ?
ਦੇਖੋ, ਗੱਲ ਤਾਂ ਉਹਨਾਂ ਨੇ ਮਾੜੀ ਕੀਤੀ, ਚੰਗੀ ਗੱਲ ਨਹੀਂ ਕੀਤੀ। ਉਹਨਾਂ ਦੇ ਲਈ ਇਹ ਵਿਤਕਰਾ ਨਹੀਂ ਚਾਹੀਦਾ, ਪਰ ਜੇ ਕੀਤਾ ਚਲੋ ਅਸੀਂ ਤਾਂ ਉਹਨਾਂ ਦੀ ਗੱਲ ਫੇਰ ਫੁੱਲ ਚੜਾਤੇ ਕਿ ਜੋ ਤੁਸੀਂ ਕਹਿੰਦੇ ਹੋ ਠੀਕ ਹੈ। ਅਸੀਂ ਕੋਈ ਲੜਾਈ ਝਗੜੇ 'ਤੇ ਨਹੀਂ ਪੈਣਾ ਚਾਹੁੰਦੇ, ਨਾ ਹੀ ਅਸੀਂ ਕੋਈ ਕਿੰਤੂ ਪਰੰਤੂ ਕਰਦੇ ਹਾਂ ਵੀ ਚਲੋ ਜੋ ਉਹਨਾਂ ਨੇ ਕਰ ਲਿਆ ਠੀਕ ਕਰ ਲਿਆ।
ਭਰਤੀ ਦਾ ਸ਼ਡਿਊਲ ਕੀ ਹੋਏਗਾ? ਜਿਵੇਂ ਮੰਨ ਲਓ 11 ਅਗਸਤ ਵੀ ਭਰਤੀ ਕੀ VOTING ਰਾਹੀਂ ਹੋਏਗੀ ਜਾਂ ਉਸ ਤੋਂ ਬਾਅਦ ਭਰਤੀ ਸ਼ਡਿਊਲ ਕਿਵੇਂ ਤੈਅ ਕੀਤਾ ਜਾਏਗਾ, ਜਾਂ ਫਿਰ ਕੋਈ ਹੱਥ ਖੜੇ ਕਰਾਏ ਜਾਣਗੇ, ਭਰਤੀ ਦਾ ਕੀ ਹੋਏਗਾ ਕੀ ਫਿਰ?
ਦੇਖੋ, ਅਸੀਂ ਆਪੋ ਆਪਣੇ ਡੈਲੀਗੇਟ ਨੂੰ ਪੁੱਛ ਰਹੇ ਹਾਂ ਵੀ ਤੁਹਾਡੀ ਕੀ ਰਾਏ ਹੈ, ਉਹ ਰਾਏ ਦੇਣਗੇ ਸਾਨੂੰ ਆਪਣੀ, ਤੇ ਰਾਏ ਦੇਣਗੇ ਫਿਰ ਉੱਥੇ ਜਾ ਕੇ ਵੀ ਅਸੀਂ ਪੁੱਛਾਂਗੇ ਉਹਨੂੰ ਵੀ ਤੁਸੀਂ ਕੀ ਰਾਏ ਦਿੰਦੇ ਹੋ। ਕੋਈ ਬੰਦਾ ਇੱਕ ਖੜਾ ਹੋ ਜੇ, ਦੋ ਖੜੇ ਹੋ ਜਾਣ, 10 ਖੜੇ ਹੋ, ਜਿੰਨੇ ਮਰਜ਼ੀ ਖੜੇ ਹੋ ਜਾਣ, ਕੋਈ ਦਿੱਕਤ ਵਾਲੀ ਗੱਲ ਨਹੀਂ। ਕੋਈ ਬੰਦਾ ਆਪਣੇ ਨਾਮ ਨੂੰ ਪ੍ਰਪੋਜ਼ ਕਰ ਸਕਦਾ ਹੈ, ਪਰ ਜਿਹੜੀ ਪ੍ਰਵਾਨਗੀ ਹੈ ਉਹ ਡੈਲੀਗੇਟਾਂ ਨੇ ਦੇਣੀ ਹੈ।
ਉਹ ਮੌਕੇ ਦੇ ਉੱਤੇ ਦੇਖ ਲਾਂਗੇ ਜੋ ਵੀ ਹੋਊਗਾ। ਅਸੀਂ ਪਰ ਸਾਡਾ ਮਨ ਇਹੀ ਹੈ ਕਿ ਸਾਡਾ ਜਿਹੜਾ ਫੈਸਲਾ ਸਰਬਸੰਮਤੀ ਦੇ ਨਾਲ ਹੋਵੇ, ਸਾਰੇ ਇਕੱਠੇ ਹੋ ਕੇ, ਇਕਜੁੱਟ ਹੋ ਕੇ, ਇੱਕ ਜੋ ਸਰਬ ਪ੍ਰਵਾਨਿਤ ਹੋਵੇ, ਉੱਥੇ ਉਹਨਾਂ ਨੂੰ ਫੈਸਲਾ ਕਰਨਾ ਚਾਹੀਦਾ।
ਡੈਲੀਗੇਟ ਕਿੰਨੇ ਪੂਰੇ ਪੰਜਾਬ 'ਚ?
ਟੋਟਲ ਮੇਰਾ ਖਿਆਲ ਹੈ 465 ਤੋਂ ਉੱਤੇ ਹੀ ਨੇ, 500 ਦੇ ਕਰੀਬ ਨੇ।
ਮਤਲਬ 500 ਦੇ ਕਰੀਬ ਜਿਹੜਾ ਡੈਲੀਗੇਟ।
ਠੀਕ ਹੈ ਜੀ।
ਉਸ ਦਿਨ 11 ਅਗਸਤ ਨੂੰ ਇਕੱਲੇ ਪ੍ਰਧਾਨਗੀ ਦੀ ਚੋਣ ਹੋਏਗੀ ਜਾਂ ਕੋਈ ਹੋਰ ਅਹੁਦੇਦਾਰ ਵੀ ਨਾਲ ਚੁਣਿਆ ਜਾਏਗਾ?
ਨਹੀਂ, ਦੋ ਉਹਦੇ ਚ ਦਰ ਚੁਣਾਂਗੇ।
ਪ੍ਰਧਾਨਗੀ ਦੇ ਨਾਲ ਹੋਰ ਕਿਹੜੇ ਕਿਹੜੇ?
ਦੇਖੋ, ਇੱਕ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਉਹਦੇ ਨਾਲ ਧਾਰਮਿਕ ਪ੍ਰਧਾਨ ਵੀ ਇੱਕ ਨਾਲ ਲਾਵਾਂਗੇ ਅਸੀਂ। ਸਾਡੀ ਕੋਸ਼ਿਸ਼ ਹੈ ਇਹ, ਬਾਕੀ ਤਾਂ ਜੋ ਡੈਲੀਗੇਟ ਕਰਨਗੇ ਉਹਨਾਂ ਦੇ ਮੁਤਾਬਕ ਹੀ ਹੋਣਾ ਹੈ।
ਚਲੋ ਉਹਦੇ ਨਾਲ
ਪਰ ਅਸੀਂ ਸੋਚਦੇ ਹਾਂ ਵੀ ਧਰਮ ਨੂੰ ਵੱਡੀ ਗੱਲ ਲੈ ਕੇ ਚੱਲੀਏ, ਧਰਮ ਦਾ ਕੁੰਡਾ ਸਿਆਸਤ ਦੇ ਉੱਤੇ ਹੋਵੇ, ਸਿਆਸਤ ਧਰਮ ਦੇ ਉੱਤੇ ਨਾ ਹੋਵੇ। ਸਾਡੀ ਇਹ ਕੋਸ਼ਿਸ਼ ਹੈ।
Rakhra ਸਾਹਿਬ, ਇੱਕ ਜਿਹੜੀ ਨਵੀਂ ਪਾਰਟੀ, ਨਵੀਂ ਧਿਰ, ਨਵਾਂ ਅਕਾਲੀ ਦਲ ਜਾਂ ਆਪਾਂ ਕਹਿ ਲਓ ਵੀ ਪੁਰਾਣੇ ਅਕਾਲੀ ਦਲ ਨੂੰ ਦੁਬਾਰਾ ਪੰਥਕ ਰਵਾਇਤਾਂ ਨਾਲ ਚਲਾਉਣ ਦੀ ਕੋਸ਼ਿਸ਼ ਹੈ। ਹੁਣ ਇੱਕ ਇਹ ਚਰਚਾ ਬਹੁਤ ਹੈ ਕਿ ਜਿਹੜੇ ਹੁਣ 11 ਅਗਸਤ ਨੂੰ ਪ੍ਰਧਾਨ ਦੀ ਚੋਣ ਹੋਏਗੀ, ਉਹ ਪ੍ਰਧਾਨ ਕਿਹੜੇ ਅਕਾਲੀ ਦਲ ਦਾ ਹੋਏਗਾ? ਕੀ ਜਿਹੜਾ 1920 ਚ ਹੋਇਆ ਸੀ ਉਸ ਅਕਾਲੀ ਦਲ ਦਾ ਪ੍ਰਧਾਨ ਹੋਏਗਾ ਤੇ ਜਾਂ ਫਿਰ ਇੱਕ ਨਵੀਂ ਧਿਰ ਬਣੇਗੀ?
ਦੇਖੋ, ਅਸੀਂ ਤਾਂ 1920 ਆਏ, ਕਿਉਂਕਿ 1920 ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਬਣਿਆ ਸੀ ਤੇ ਅੱਜ ਵੀ ਅਕਾਲ ਤਖਤ ਸਾਹਿਬ ਤੋਂ ਇਹ ਬਣ ਰਿਹਾ।
ਨਹੀਂ, ਪਰ ਉਹਦੀ ਚੋਣ ਤਾਂ ਅਕਾਲ ਤਖਤ ਸਾਹਿਬ ਤੋਂ ਹੋ ਰਹੀ ਹੈ। ਜਿਵੇਂ ਆਪਾਂ ਤੇਜਾ ਸਿੰਘ ਸਮੁੰਦਰੀ ਹਾਲ ਹੁਣ ਉਹ ਆਪਾਂ ਨੂੰ ਨਹੀਂ ਦਿੱਤਾ ਉਹਨਾਂ ਨੇ।
ਉਹ ਵੱਖਰੀ ਗੱਲ ਹੈ, ਉਹ ਵੱਖਰੀ ਗੱਲ ਹੈ। ਇਹ ਤਾਂ ਗੱਲਾਂ ਛੋਟੀਆਂ ਗੱਲਾਂ ਨੇ, ਉਹ ਛੋਟੀਆਂ ਗੱਲਾਂ 'ਚ ਪੈ ਗਏ, ਵੱਖਰੀ ਗੱਲ ਹੈ। ਪਰ ਜੋ ਸਿਰਜਣਾ ਹੋਈ ਹੈ, ਜੋ ਹੁਕਮ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ, ਇਹ ਤਾਂ ਕੋਈ ਨਾਈ ਨਹੀਂ ਨਾ ਕਰ ਸਕਦਾ। ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਭਰਤੀ ਕਰੋ, ਭਰਤੀ ਕਰਾ ਕੇ ਡੈਲੀਗੇਟ ਬਣਾਓ, ਡੈਲੀਗੇਟ ਪ੍ਰਧਾਨ ਚੁਣ ਲਓ, ਤੇ ਉਹ ਇਨ ਬਿਨ ਸਾਡੀ ਕੋਸ਼ਿਸ਼ ਹੈ ਕਿ ਉਸ ਤਰ੍ਹਾਂ ਲਾਗੂ ਹੋਵੇ।
ਪਰ ਉਹ ਹੁਕਮਨਾਮਾ ਤਾਂ ਕੱਲ ਇੱਕ ਹਿਸਾਬ ਨਾਲ ਚੈਲੰਜ ਹੀ ਹੋ ਗਿਆ, ਜਦੋਂ ਉਹ ਜਥੇਦਾਰ ਸਿੰਘ ਸਾਹਿਬ ਨੇ ਇੱਕ ਮਤਾ ਪਾਤਾ ਕਿ ਤੁਹਾਨੂੰ ਆਪੋ ਆਪਣੀ ਸਿਆਸਤ ਮੁਬਾਰਕ, ਜੇ ਮੰਨਣੀ ਮੰਨੋ, ਨਹੀਂ ਤੁਹਾਡੀ ਨਾ ਮਰਜ਼ੀ, ਉਹ ਤੇ ਇੱਕ ਹਿਸਾਬ ਨਾਲ ਚੈਲੰਜ ਹੋ ਗਿਆ।
ਦੇਖੋ, ਮੈਂ ਉਸ ਗੱਲ ਦੇ ਵਿੱਚ ਨਹੀਂ ਜਾਂਦਾ। ਲੋਕਾਂ ਨੇ ਅਕਾਲ ਤਖਤ ਜਥੇਦਾਰ ਸਾਨੂੰ ਮੰਨਿਆ ਹੀ ਨਹੀਂ। ਲੱਗਦਾ ਲੋਕਾਂ ਨਾਲ ਹੀ ਹੈ ਨਾ, ਸਰਬੱਤ ਨਾਲ ਹੀ ਹੈ, ਸਰਬੱਤ ਖਾਲਸਾ ਦੇ ਨਾਲ ਹੀ ਹੈ। ਜੋ ਸਰਬੱਤ ਖਾਲਸਾ ਕਰਦਾ, ਅਸਲ ਤਾਂ ਉਹੀ ਗੱਲ ਹੁੰਦੀ ਹੈ। ਉਹ ਆਪਾਂ ਨੂੰ ਸਾਰਿਆਂ ਨੂੰ ਪਤਾ, ਜਾਂ ਮੇਰੇ ਮੂੰਹ ਨਾਲ ਨਾ ਕਹੋ ਤੁਸੀਂ।
ਪਰ ਮੈਂ ਤਾਂ ਜੋ ਦੁਬਾਰਾ ਫਿਰ ਉੱਥੇ ਆਉਣਾ ਕਿ ਜਿਹੜੀ ਨਵਾਂ ਅਕਾਲੀ ਦਲ ਜਾਂ ਨਵੀਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਜਾਂ ਅਕਾਲੀ, ਕੋਈ ਨਾਮ ਸੋਚਿਆ ਕਿ ਆਹ ਨਾਮ ਰੱਖਿਆ ਜਾਏਗਾ?
ਹਾਂ, ਸੋਚਿਆ, ਪਰ ਹੁਣ ਉਹ ਟਾਈਮ ਤੋਂ ਪਹਿਲਾਂ ਦੱਸਣਾ ਕੋਈ ਵਧੀਆ ਵਧੀਆ ਗੱਲ ਨਹੀਂ ਹੈ।
ਬਲਕਿ ਨਾਮ ਨਵਾਂ ਹੋਏਗਾ, ਜਿਹੜਾ ਆਪਾਂ ਇਹ ਕਹਿ ਰਹੇ ਸੀ ਕਿ ਨਵਾਂ ਅਕਾਲੀ ਦਲ। ਅੱਛਾ, ਉਹਦੇ 'ਚ ਫਿਰ ਇੱਕ ਹੋਰ ਹੈ ਜਿਹੜਾ ਚੋਣ ਨਿਸ਼ਾਨ, ਕੀ ਚੋਣ ਨਿਸ਼ਾਨ ਨੂੰ ਲੈ ਕੇ ਆਪਾਂ ਅਦਾਲਤ ਜਾਂ ਆਪਾਂ ਚੋਣ ਕਮਿਸ਼ਨ ਕੋਲ ਕੋਈ ਵਿਚਾਰ ਵਟਾਂਦਰਾ, ਕੋਈ ਵਿਉਂਤਬੰਦੀ ਬਣ ਰਹੀ ਹੈ?
ਸਾਰੀ ਸਲਾਹ ਡੈਲੀਗੇਟਾਂ ਦੇ ਨਾਲ ਕਰਾਂਗੇ, ਜੋ ਡੈਲੀਗੇਟ ਕਹਿਣਗੇ ਉਹਦੇ ਮੁਤਾਬਕ ਅਸੀਂ ਚੱਲਾਂਗੇ।
ਅਜੇ ਕੋਈ ਰਾਏ ਨਹੀਂ ਉਹਦੇ ਬਾਰੇ?
ਚੱਲ ਰਿਹਾ ਕੰਮ ਸਾਡਾ, ਚੱਲ ਰਿਹਾ ਡੈਲੀਗੇਟਾਂ ਨਾਲ ਤਾਂ ਫਿਰ ਪੂਰੀ ਸਾਰੇ ਜਦੋਂ ਸਾਰੇ ਸਾਰੇ ਇਕੱਠੇ ਹੋਣਗੇ ਉਹਦਾ ਹੋਊ ਨਾ।
ਐਂ ਤਾਂ ਹੈ ਨਹੀਂ ਕਿ ਸਾਰੇ ਡੈਲੀਗੇਟ ਰੋਜ਼ ਇਕੱਠੇ ਹੁੰਦੇ ਨੇ। ਡੈਲੀਗੇਟ ਨੇ ਇੱਕੋ ਵਾਰ ਇਕੱਠੇ ਹੋਣਾ ਹੈ। ਜੋ ਉਹ ਸਲਾਹ ਦੇਣਗੇ, ਜੋ ਮਸ਼ਵਰਾ ਦੇਣਗੇ, ਕਿਉਂਕਿ ਅਸੀਂ ਪੂਰੇ ਜੋ ਸਾਨੂੰ ਹੁਕਮ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਦਾ, ਉਹਦੇ ਮੁਤਾਬਕ ਅਸੀਂ ਫੈਸਲਾ ਕਰਨਾ ਹੈ।
ਪਰ ਚੁਣੌਤੀਆਂ ਤਾਂ ਹੈ, ਇਹ ਤਾਂ ਮੰਨਣਾ ਆਏਗਾ ਕਿ ਚੁਣੌਤੀਆਂ ਤਾਂ ਹੈ।
ਚੁਣੌਤੀ ਤਾਂ ਹਰ ਚੀਜ਼ ਨੂੰ ਹੁੰਦੀ ਹੈ। ਆਪਾਂ ਸਵੇਰੇ ਉੱਠਦੇ ਹਾਂ, ਉਹ ਹਰ ਚੀਜ਼ ਦੀ ਚੁਣੌਤੀ ਹੈ। ਪਰ ਚੁਣੌਤੀਆਂ ਹੀ ਤੁਹਾਡੀ ਜ਼ਿੰਦਗੀ ਬਣਾਉਂਦੀਆਂ ਨੇ, ਚੁਣੌਤੀਆਂ ਹੀ ਪਾਰਟੀ ਬਣਾਉਂਦੀਆਂ ਨੇ, ਚੁਣੌਤੀਆਂ ਤੁਹਾਨੂੰ ਰਾਹ 'ਚ ਲੈ ਕੇ ਆਉਂਦੀਆਂ ਨੇ, ਚੁਣੌਤੀਆਂ ਹੀ ਤੁਹਾਨੂੰ ਰਾਹ ਤੋਂ ਬਾਹਰ ਕੱਢਦੀਆਂ ਨੇ। ਸੋ ਅਸੀਂ ਉਹਨਾਂ ਚੁਣੌਤੀਆਂ ਨੂੰ ਲੈ ਕੇ ਚੱਲਾਂਗੇ। ਜਦੋਂ ਅਸੀਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲਾਂਗੇ, ਜਦ ਧਰਮ ਦਾ ਕੁੰਡਾ ਉੱਪਰ ਰੱਖਾਂਗੇ, ਤਾਂ ਮੈਂ ਵਿਸ਼ਵਾਸ ਕਰਦਾ ਕਿ ਪਰਮਾਤਮਾ ਨੇ ਸਾਡੀ ਮਦਦ ਕਰਨੀ ਹੈ ਤੇ ਗੁਰੂ ਨੇ ਕਿਰਪਾ ਕਰਨੀ ਹੈ ਤੇ ਅਸੀਂ ਚੜ੍ਹਦੀ ਕਲਾ 'ਚ ਰਹਾਂਗੇ।
Surjit Singh Rakhra ਇੱਕ ਕੈਬਨਿਟ ਰੈਂਕ ਤੱਕ ਰਹੇ, ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਕਦਾਵਰ ਨੇਤਾ ਚੋਂ ਇੱਕ ਸੀ। ਉਹਨਾਂ ਨੇ ਇੱਕ ਵੱਡਾ ਫੈਸਲਾ ਲਿਆ, ਪਾਰਟੀ ਨੂੰ ਅਲਵਿਦਾ ਕਹਿ ਕੇ ਇੱਕ ਨਵੇਂ ਅਕਾਲੀ ਦਲ ਜਿਹੜਾ ਬਰਾਬਰ ਖੜਾ ਕਰਨ 'ਚ ਅੱਜ ਲੱਗੇ ਹੋਏ ਨੇ ਤੇ ਸਕਸੈਸਫੁਲ ਹੋ ਰਹੇ ਆ। ਤੇ ਕਦੇ ਇਹ ਚੀਜ਼ ਮਨ 'ਚ ਆਈ ਰੱਖੜਾ ਸਾਹਿਬ ਤੁਹਾਡੇ ਵੀ ਆਪਾਂ ਕਿੱਥੇ ਪੰਗਾ ਲੈ ਲਿਆ, ਆਪਾਂ ਤਾਂ ਵਧੀਆ ਅਕਾਲੀ ਦਲ ਦੇ ਵੱਡੇ ਹੈਗੇ ਸੀਗੇ ਨਾਲ, ਆਪਾਂ ਕਿੱਥੇ ਨਵਾਂ ਖੜਾ ਕਦੋਂ ਹੋਏਗਾ, ਨਹੀਂ ਹੋਏਗਾ, ਜੇ ਹੋ ਗਿਆ ਤਾਂ ਹੋ ਸਕਦਾ ਆਪਾਂ ਉਸ ਤੋਂ ਉੱਪਰ ਵੀ ਚਲੇ ਜਾਈਏ, ਕਦੇ ਇਹ ਚੀਜ਼ਾਂ ਸੋਚ ਰਹੇ ਹੋ ਆਪਾਂ ਮਨ 'ਚ?
ਨਹੀਂ, ਦੇਖੋ, ਇਹ ਫੈਸਲਾ ਸੁਰਜੀਤ ਰੱਖੜੇ ਦਾ ਨਹੀਂ ਸੀ, ਇਹ ਫੈਸਲਾ ਲੋਕਾਂ ਦਾ ਸੀ। ਲੋਕਾਂ ਨੇ ਜੋ 17 ਦੇ ਵਿੱਚ ਹੋਇਆ, 19 ਦੇ ਵਿੱਚ ਹੋਇਆ, 22 ਦੇ ਵਿੱਚ ਹੋਇਆ, 24 ਦੇ ਵਿੱਚ ਹੋਇਆ, ਜਾਂ ਬਾਈ ਇਲੈਕਸ਼ਨਾਂ ਕਿੰਨੀਆਂ ਆਈਆਂ ਨੇ ਉਹਦੇ 'ਚ ਹੋਇਆ, ਇਹ ਆਪਾਂ ਸਾਰਿਆਂ ਦੇ ਮੇਰੇ ਦੱਸਣ ਦੀ ਲੋੜ ਹੀ ਹੈ ਨਹੀਂ, ਸਾਰਿਆਂ ਨੂੰ ਪਤਾ ਹੀ ਹੈ ਕਿ ਜ਼ਮਾਨਤਾਂ ਵੀ ਜ਼ਬਤ ਹੋ ਗਈਆਂ। ਤੇ ਇਹ ਫੈਸਲਾ ਤਾਂ ਅਸੀਂ ਤਾਂ ਲੋਕਾਂ ਦਾ ਫੈਸਲਾ ਮੰਨਿਆ। ਲੋਕਾਂ ਨੇ ਜੋ ਸਾਨੂੰ ਹੁਕਮ ਕੀਤਾ ਅਸੀਂ ਉਹ ਮੰਨ ਲਿਆ। ਸਾਨੂੰ ਲੋਕਾਂ ਨੇ ਕਿਹਾ ਕਿ ਤੁਸੀਂ ਕਿਉਂ ਨਹੀਂ ਕਰਦੇ, ਅਸੀਂ ਲੋਕਾਂ ਦੇ ਨਾਲ ਹੀ ਹਾਂ। ਜੇ ਲੋਕ ਕਹਿਣਗੇ ਸਿਆਸਤ ਛੱਡ ਦਿਓ, ਅਸੀਂ ਸਿਆਸਤ ਛੱਡ ਦਾਂਗੇ। ਲੋਕ ਕਹਿਣਗੇ ਘਰ ਬੈਠ ਜਾਓ, ਅਸੀਂ ਘਰ ਬੈਠ ਜਾਵਾਂਗੇ। ਸਾਨੂੰ ਤਾਂ ਹੁਕਮ, ਕਿਉਂਕਿ ਇਹ ਡੈਮੋਕ੍ਰੇਸੀ ਹੈ, ਲੋਕਾਂ ਦੇ ਮੁਤਾਬਕ ਹੀ ਚੱਲਣਾ ਬਣਦਾ ਤੇ ਉਹਦੇ ਮੁਤਾਬਕ ਹੀ ਚੱਲਾਂਗੇ। ਇਹ ਨਹੀਂ ਹੈ ਕਿ ਸਾਨੂੰ ਸਿਆਸਤ ਕਰਨੀ ਬਹੁਤ ਪਾਲਾ ਲੱਗਦਾ ਜਾਂ ਸਾਨੂੰ ਕੋਈ ਬਹੁਤ ਵੱਡਾ ਹੋ ਜਾਊਗਾ, ਪਰ ਜੇ ਲੋਕ ਕਹਿੰਦੇ ਨੇ ਕਿ ਐਂ ਕਰੋ ਤਾਂ ਸਾਨੂੰ ਗੱਲ ਮੰਨ ਲੈਣੀ ਚਾਹੀਦੀ ਹੈ। ਸੋ ਉਹ ਅਸੀਂ ਮੰਨੀ ਹੈ, ਆਪਣੇ ਮੁਤਾਬਕ ਅਸੀਂ ਮੰਨੀ ਹੈ। ਬਾਕੀ ਤਾਂ ਗੁਰੂ ਨੂੰ ਪਤਾ, ਸੱਚੇ ਪਾਤਸ਼ਾਹ ਨੂੰ ਪਤਾ ਕਿੰਨੇ ਕੁ ਸੱਚ ਆ ਅਸੀਂ, ਕਿੰਨੇ ਕੁ ਝੂਠ ਆ, ਕਿੰਨਾ ਕੁ ਉਹ ਹੈ, ਇਹ ਗੁਰੂ ਮਹਾਰਾਜ ਨੂੰ ਪਤਾ ਹੈ। ਪਰ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਕਿ ਜੋ ਸੱਚਾਈ ਹੈ ਉਹਦੇ ਨਾਲ ਖੜੀਏ।
ਰੱਖੜਾ ਸਾਹਿਬ, ਆਪਾਂ ਕਾਫੀ ਲੰਬੇ ਸਮੇਂ ਤੋਂ ਆਮ ਇੱਕ ਚਰਚਾ ਵੀ ਚੱਲ ਰਹੀ ਹੈ, ਸੁਣਦੇ ਵੀ ਆ ਰਹੇ ਹੋ, ਇਹ ਗੱਲ ਤੁਹਾਨੂੰ ਵੀ ਪਤਾ ਹੀ ਹੈ ਕਿ ਜਦੋਂ ਅਕਾਲੀ ਦਲ ਖੜਾ ਹੋਇਆ, ਜਦੋਂ ਤੁਸੀਂ ਅਕਾਲੀ ਦਲ ਦੇ ਵਿੱਚ ਆਏ, ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਰਲੇ, ਸੁਖਬੀਰ ਸਿੰਘ ਬਾਦਲ ਨਾਲ ਲੰਬਾ ਸਮਾਂ ਕੱਟਿਆ, ਤੇ ਜਦੋਂ ਅਕਾਲੀ ਦਲ ਦਾ ਦਫ਼ਤਰ ਬਣਿਆ, ਇਹ ਵੀ ਤੁਹਾਡੇ ਤੋਂ ਕੋਈ ਬਾਹਰ ਨਹੀਂ ਹੈ ਕਿ ਤੁਸੀਂ ਫੰਡਿੰਗ ਬਹੁਤ ਕੀਤੀ ਅਕਾਲੀ ਦਲ ਨੂੰ। ਤਾਂ ਜਦੋਂ ਹੁਣ ਇੱਕ ਨਵਾਂ ਬਰਾਬਰ ਅਕਾਲੀ ਦਲ ਖੜਾ ਕਰ ਰਹੇ ਹਾਂ, ਤਾਂ ਕਿਤੇ ਨਾ ਕਿਤੇ ਇਹ ਵੀ ਚਰਚਾ ਹੁੰਦੀ ਹੋਏਗੀ ਵੀ ਕਿ ਅਕਾਲੀ ਦਲ ਜਿਹੜੀ ਨਵੀਂ ਧਿਰ ਖੜੀ ਹੋ ਰਹੀ ਹੈ ਤਾਂ ਫੰਡਿੰਗ ਤੋਂ ਬਿਨਾਂ ਤਾਂ ਉਹ ਵੀ ਨਹੀਂ ਚੱਲਣੀ।
ਦੇਖੋ, ਜਿਹੜੀ ਫੰਡਿੰਗ ਦੀ ਗੱਲ ਹੈ, ਪੈਸੇ ਦੀ ਗੱਲ ਹੈ, ਇਹ ਗੁਰੂ ਮਹਾਰਾਜ ਨੇ ਬਖਸ਼ਿਸ਼ ਕਰਨੀ ਹੈ। ਪੰਥ ਨੂੰ ਕਦੇ ਪੈਸੇ ਪੂਸੇ ਦੀ ਕਦੇ ਕਮੀ ਆਈ ਨਹੀਂ, ਨਾ ਕਦੇ ਪਹਿਲਾਂ ਆਈ ਹੈ, ਨਾ ਅੱਗੇ ਵਾਸਤੇ ਆਉਣੀ ਹੈ। ਇਹ ਤਾਂ ਗੁਰੂ ਨੇ ਆਪਣੇ ਆਪੇ ਕਿਰਪਾ ਕਰਨੀ, ਸੱਚੇ ਪਾਤਸ਼ਾਹ ਨੇ ਮਿਹਰ ਕਰਨੀ ਹੈ। ਇਹ ਨਾ ਸੁਰਜੀਤ ਰੱਖੜੇ ਡਿਪੈਂਡ ਕਰਦੇ ਹੋ, ਨਾ ਕਿਸੇ ਹੋਰ ਤੇ ਗੱਲ ਕਰਦੇ ਹੋ। ਪੰਥ ਸਮਰੱਥ ਹੈ ਹਰ ਚੀਜ਼ ਕਰਨ ਦੇ।
ਸੋ ਇਹ ਗੁਰੂ ਨੇ ਕਿਰਪਾ ਕਰਨੀ ਹੈ, ਕੋਈ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ।
ਨਹੀਂ, ਚਰਚਾ ਤਾਂ ਹੁੰਦੀ ਹੋਏਗੀ ਕਿ ਆਪਾਂ ਨੇ ਫੰਡਿੰਗ ਲੋਕਾਂ ਤੋਂ ਲੈਣੀ ਹੈ ਜਾਂ ਆਪਸੀ ਵਿੱਚ ਇਕੱਠੀ ਕਰਨੀ, ਕਿਉਂਕਿ ਪਾਰਟੀ ਅਦਾਰਾ ਕੋਈ ਵੀ ਇੰਸਟੀਟਿਊਸ਼ਨ ਕੋਈ ਵੀ ਚਲਾਉਣਾ, ਕੋਈ ਵੱਡੀ ਸੰਸਥਾ ਚਲਾਉਣੀ ਹੈ, ਇੱਥੋਂ ਤੱਕ ਆਪਾਂ ਘਰ ਚਲਾਉਣਾ, ਉਹਦੇ 'ਚ ਵੀ ਦੇਖਣਾ ਪੈਂਦਾ ਆਪਾਂ ਨੂੰ ਵੀ ਘਰ ਜਿਹੜਾ ਹੈਗਾ ਕਿਵੇਂ ਚੱਲੇਗਾ, ਉਹ ਤਾਂ ਫਿਰ ਇੱਕ ਹੈ ਹੀ ਹੈ।
ਜਿੱਥੇ ਪੰਥ ਦੀ ਗੱਲ ਹੋਵੇ ਉੱਥੇ ਸੋਚਣ ਦੀ ਲੋੜ ਹੀ ਨਹੀਂ ਪੈਂਦੀ। ਮੈਂ ਤਾਂ ਕਿਹਾ ਕਿ ਉੱਥੇ ਸੋਚਣ ਦੀ ਲੋੜ ਨਹੀਂ ਪੈਂਦੀ। ਪੰਥ ਤਾਂ ਬਹੁਤ ਸਮਰੱਥ ਹੈ। ਤਾਂ ਵੱਡੇ ਵੱਡੇ ਆਪਾਂ ਦੁਨੀਆ 'ਚ ਦੇਖੋ ਨਾ ਕਿੱਥੇ ਦਾ ਪੰਥ ਨੇ ਉਹ ਕਿਹੜਾ ਕੰਮ ਹੈ ਜਿਹੜਾ ਨਹੀਂ ਕੀਤਾ। ਦੁਨੀਆ ਦੇ ਵਿੱਚ ਜਿੱਥੇ ਕਿਤੇ ਲੰਗਰ ਵੀ ਲੱਗੇ, ਜਿੱਥੇ ਕਿਤੇ ਕੋਈ ਹੜ੍ਹ ਆ ਗਏ ਜਾਂ ਕੋਈ ਹੋਰ ਮੁਸੀਬਤ ਆ ਗਈ, ਉੱਥੇ ਜਾ ਕੇ ਪੰਥ ਖੜ੍ਹਾ ਹੋ ਜਾਂਦਾ। ਆਹ ਤਾਂ ਗੱਲੇ ਛੋਟੀ ਹੈ, ਪਾਰਟੀ ਚਲਾਉਣੀ ਕੋਈ ਬਹੁਤਾ ਵੱਡਾ ਕੰਮ ਨਹੀਂ ਹੈ। ਇਹ ਤਾਂ ਪੰਥ ਨੇ ਤਾਂ ਕਦੇ ਕਿਸੇ ਢੂਹੀ ਲੱਗਣੀ ਨਹੀਂ ਦਿੱਤੀ। ਗੁਰੂ ਮਹਾਰਾਜ ਦੀ ਕਿਰਪਾ ਹੈ, ਬਾਬਾ ਨਾਨਕ ਦੇਵ ਸੱਚੇ ਪਾਤਸ਼ਾਹ ਜਿਹੜੀ ਸਾਡੀ 20 ਰੁਪਏ ਦੀ FIR ਕਰਾ ਗਏ, ਉਹ ਉਹੀ ਨਹੀਂ ਮੁੱਕ ਸਕਦੀ ਸਭ ਤੋਂ।
ਕੁਝ ਜਿਹੜੇ ਸਿਆਸੀ ਧਿਰਾਂ ਨੇ, ਕੁਝ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਇਹ ਚੀਜ਼ਾਂ ਕਾਫੀ ਚੱਲਦੀਆਂ, ਜਿਹੜੀਆਂ ਵਾਇਰਲ ਹੁੰਦੀਆਂ ਨੇ ਕਿ ਜਿਹੜੀ ਨਵੀਂ ਧਿਰ ਆ ਰਹੀ ਹੈ ਉਹਨਾਂ ਨੂੰ ਬੀਜੇਪੀ ਦੀ ਸਪੋਰਟ ਆ ਪਿੱਛੋਂ, ਕਿੱਥੋਂ ਤੱਕ ਸੱਚਾਈ ਹੈ?
ਦੇਖੋ, ਇਹ ਤਾਂ ਪਹਿਲੇ ਦਿਨ ਤੋਂ ਹੀ ਗੱਲ ਚੱਲ ਰਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜਣ ਵਾਲੇ ਬੀਜੇਪੀ ਨੇ। ਇੱਕ ਬੰਦੇ ਤਾਂ 10 ਸਾਲ ਨਹੀਂ, 15 ਸਾਲ ਨਹੀਂ, 20 ਸਾਲ ਬੀਜੇਪੀ ਨਾਲ 9 ਮਾਸ ਦਾ ਰਿਸ਼ਤਾ ਕਹਿੰਦੇ ਰਹੇ, ਮਿਲਦੇ ਰਹੇ। ਸਾਡੇ ਤੋਂ ਕੋਈ ਮੇਰਾ ਖਿਆਲ ਕਦੇ ਮਿਲਿਆ ਹੀ ਨਹੀਂ ਹੋਣਾ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੱਕੋ ਵਾਰ ਅਮਿਤ ਸ਼ਾਹ ਨੂੰ ਮਿਲਿਆ ਫੋਰ ਲਾਈਫ, ਉਹ ਵੀ ਕਿਸਾਨ ਅੰਦੋਲਨ ਦੀ ਗੱਲ ਸੀ।
ਪਰ ਚਰਚਾ ਤਾਂ ਇਹ ਵੀ ਰੱਖੜਾ ਭਰਾਵਾਂ ਦੀ ਬਹੁਤ ਵਧੀਆ ਹੈ, ਪੀਐਮ ਨਾਲ ਵੀ ਤੇ ਅਮਿਤ ਸ਼ਾਹ ਨਾਲ ਵੀ, ਕਹਿੰਦੇ ਮੀਟਿੰਗਾਂ ਬਹੁਤ ਹੁੰਦੀਆਂ। ਔਰ ਇਹ ਵੀ ਚਰਚਾ ਰਹੀ ਕਿ 2024 ਦੇ ਵਿੱਚ ਤੇ ਤੁਹਾਡਾ ਜਿਹੜਾ ਸਮਝੌਤਾ ਹੋਣ ਦੀ ਕੋਸ਼ਿਸ਼ ਕੀਤੀ ਸੀਗੀ ਰੱਖੜਾ ਭਰਾਵਾਂ ਨੇ, ਪਰ ਹੋਇਆ ਨਹੀਂ, ਸੁਖਬੀਰ ਨਹੀਂ ਮੰਨਿਆ।
ਪਰ ਜੇ ਪੰਜਾਬੀ 'ਚ ਕਹਿ ਲਈਏ ਵੀ ਸਭ ਤੋਂ ਵੱਡੀ ਦੁਸ਼ਮਣੀ ਕਿਹਦੀ ਰਹੀ? ਮੇਰੇ ਭਰਾ ਨੂੰ ਏਅਰਪੋਰਟ ਤੋਂ ਬੇਟੀ ਦੇ ਵਿਆਹ 'ਚ ਆਉਣ ਤੋਂ ਰੋਕ ਕੇ ਵਾਪਸ ਮੋੜਤਾ। ਇਹ ਕੀ ਤੁਸੀਂ ਛੋਟੀ ਗੱਲ ਸਮਝਦੇ ਹੋ? ਕਿਉਂ ਮੋੜਤਾ? ਕਿ ਲੰਗਰ ਕਿਉਂ ਲਾਇਆ? ਸੋ ਇਹ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ ਨੇ। ਠੀਕ ਹੈ, ਸਾਰੀ ਦੁਨੀਆ ਦੇ ਮੀਡੀਆ ਦੇ ਮੈਂ ਧੰਨਵਾਦ ਕਰਦਾ, ਸਾਰੇ ਮੀਡੀਆ ਦਾ, ਸਾਰੇ ਲੋਕਾਂ ਦਾ, ਉਹਨਾਂ ਨੇ ਬਹੁਤ ਬੜਾ ਸਾਥ ਦਿੱਤਾ। ਹਰ ਜਗ੍ਹਾ ਦੇ ਉੱਤੇ ਗੱਲ ਚੱਲੀ ਕਿ ਵੀ ਇਹ ਜ਼ਿਆਦਤੀ ਹੋਈ ਹੈ, ਗਲਤ ਗੱਲ ਹੋਇਆ। ਲੰਗਰ ਤਾਂ ਗੁਰੂ ਨਾਨਕ ਦੇਵ ਜੀ ਦਾ ਸੱਚੇ ਪਾਤਸ਼ਾਹ ਦਾ ਹੈ, ਤੇ ਇਹਦੇ ਤੇ ਵੀ ਆਪਾਂ ਕਿੰਤੂ ਪਰੰਤੂ ਕਰਦੇ ਹਾਂ ਕਿ ਜੇ ਅਸੀਂ ਲੰਗਰ ਨਾ ਲਾਉਂਦੇ ਫਿਰ ਉੱਥੇ ਲੰਗਰ ਨਹੀਂ ਸੀ ਲੱਗਣੇ। ਇਹ ਤਾਂ ਮੈਂ ਵਹਿਮੀ ਗੱਲ ਵਾਲੀ ਗੱਲ ਹੈ। ਉੱਥੇ ਤਾਂ ਦੁਨੀਆ ਨੇ ਆਪਾਂ ਦੇਖ ਹੀ ਰਹੇ ਹਾਂ ਕਿੰਨੇ ਕਾਜੂਆਂ ਦੇ, ਬਦਾਮਾਂ ਦੇ, ਹੋਰ ਦੇ ਕਿੰਨਾ ਕੁਝ ਚੱਲਦਾ ਰਿਹਾ ਉੱਥੇ ਤਾਂ ਲੰਗਰ ਦੀ ਕੋਈ ਗੱਲ ਹੀ ਨਹੀਂ ਸੀ। ਪਰ ਉਹਨਾਂ ਨੂੰ ਸ਼ਾਇਦ ਗਲਤਫਹਿਮੀ ਹੋਵੇ, ਪਰ ਫਿਰ ਵੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਰਿਅਲਾਈਜ਼ ਕੀਤਾ ਕਿ ਵੀ ਅਸੀਂ ਗਲਤ ਕੰਮ ਕੀਤਾ ਹੈ। ਆਪਣੇ ਘਰੇ ਬੁਲਾਇਆ, ਘਰੇ ਬੁਲਾ ਕੇ ਲੰਚ ਕਰਾਇਆ ਤੇ ਮਾਫੀ ਮੰਗੀ। ਸੋ ਇਹ ਨਹੀਂ, ਉਹ ਦੇਖੋ, ਉਦੋਂ ਮੇਨ ਵੱਡੀ ਗੱਲ ਤਾਂ ਇਹ ਸੀ ਕਿ ਵੀ ਕਿਸਾਨ ਅੰਦੋਲਨ ਦੇ ਵਿੱਚ ਆਪਾਂ ਕੀ ਮਦਦ ਕਰ ਸਕਦੇ ਹਾਂ, ਕਿਵੇਂ ਆਪਾਂ ਠੀਕ ਕਰ ਸਕਦੇ ਹਾਂ, ਕਿਉਂਕਿ ਬਹੁਤ ਵੱਡਾ ਇਸ਼ੂ ਹੈ, ਦੁਨੀਆ ਦਾ ਸਭ ਤੋਂ ਵੱਡਾ ਐਜੀਟੇਸ਼ਨ ਸੀ ਇਹ।
ਪਰ ਉਹ 'ਚ ਕੋਈ ਅਲਾਈਅੰਸ ਦੀ ਗੱਲ ਹੋਈ ਸੀ ਕੋਈ ਜਦੋਂ 24 ਵਾਲੇ 'ਚ ਕੋਈ?
ਇਕੱਲਾ ਹਿੰਦੁਸਤਾਨ ਦਾ ਨਹੀਂ, ਪੰਜਾਬ ਦਾ ਨਹੀਂ, ਸਾਰੀ ਦੁਨੀਆ ਦਾ ਬੜਾ ਐਜੀਟੇਸ਼ਨ ਸੀਗਾ। ਤੇ ਉਦੋਂ ਸੁਖਬੀਰ ਗੱਲ ਕਰਦਾ ਸੀਗਾ, ਇਸ ਗੱਲ ਦੀ ਵੀ ਗੱਲ ਕਰ ਵੀ ਜੇ ਅਲਾਇੰਸ ਵੀ ਹੋ ਜਾਏ ਤਾਂ ਚੰਗੀ ਗੱਲ ਹੈ, ਪਰ ਉਹ ਛੋਟਾ ਪਾਰਟ ਸੀ, ਵੱਡਾ ਪਾਰਟ ਕਿਸਾਨ ਅੰਦੋਲਨ ਦਾ ਸੀ।
ਸੁਖਬੀਰ ਬਾਦਲ ਕਹਿੰਦੇ ਸੀ ਅਲਾਇੰਸ ਹੋ ਜੇ ਚੰਗੀ ਗੱਲ ਹੈ।
ਉਹਨੇ ਕਿਹਾ ਹੀ ਸੀਗਾ ਜੀ, ਪਰ ਬਾਅਦ ਦੇ ਵਿੱਚ ਉਹ ਜੋ ਕੁਝ ਕਿਹਾ ਉਹ ਤੋਂ ਬਾਅਦ ਡਿਨਾਈ ਕਰ ਗਿਆ ਕਿ ਨਹੀਂ ਜੀ, ਐ ਨਹੀਂ, ਐ ਕਰ ਲੈਂਦੇ ਹਾਂ। ਉਹ ਫਿਰ ਸਾਡਾ ਮਨ ਵੀ ਨਹੀਂ ਮੰਨਿਆ ਵੀ ਜਿਹੜਾ ਕੁਝ ਤਾਂ ਕਿਹਾ ਉਹ ਤੇ ਆਪਾਂ ਜੇ ਪੂਰੇ ਨਹੀਂ ਹੋਏ ਦੁਬਾਰੇ ਅਸੀਂ ਕਿਉਂ ਗੱਲ ਕਰੀਏ।
ਇਹ ਇਸੇ ਕਰਕੇ ਚੀਜ਼ ਜਿਹੜੀ ਆਮ ਸਿਆਸਤ, ਜਿਹੜੀ ਜਦੋਂ ਸਿਆਸਤ ਦੀ ਗੱਲ ਹੁੰਦੀ ਹੈ ਤਾਂ ਚਰਚਾ ਇਹੀ ਚੱਲਦੀ ਹੈ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਨੂੰ ਪੁੱਛਣ ਵਾਲੇ ਵੀ ਰੱਖੜਾ ਭਰਾ ਤੇ ਗੱਲਬਾਤ ਕਰਾਉਣ ਵਾਲੇ ਵੀ ਰੱਖੜਾ ਭਰਾ, ਤੇ ਜੇ ਗੱਲਬਾਤ ਹੋ ਜਾਂਦੀ, ਨੇੜੇ ਲੱਗ ਜਾਂਦੀ, ਤਾਂ ਵਿੱਚ ਵਿਚੋਲੀਏ ਹੀ ਰੱਖੜਾ ਭਰਾ ਬਣਨੇ ਸੀਗੇ। ਉਹ ਉਹੀ ਚਰਚਾ ਹੁੰਦੀ ਹੈ ਹੁਣ ਵੀ।
ਮੈਂ ਤਾਂ ਉਹੀ ਗੱਲ ਕਰਦਾ ਕਿ ਜੋ ਉਹਨੇ ਗੱਲ ਕਹੀ, ਅਸੀਂ ਇੰਨੇ ਬਿਨ ਆਪਣੇ ਕੋਲੋਂ ਇੱਕ ਅੱਖਰ ਵੀ ਨਹੀਂ ਫਾਲਤੂ ਕਿਹਾ, ਤੇ ਉਹੀ ਜਾ ਕੇ ਸਿੱਥੇ ਉਹੀ ਗੱਲ ਉਹਨਾਂ ਨੇ ਮੰਨ ਲਈ। ਤੇ ਫਿਰ ਉਹ ਆਪ ਕਹਿੰਦੇ ਵੀ ਨਹੀਂ, ਆਪਾਂ 5 ਨਹੀਂ 4 ਤੇ ਕਰੋ। ਫਿਰ ਅਸੀਂ ਮਨ ਹੀ ਨਹੀਂ ਮੰਨਿਆ ਸਾਡਾ ਕਿ ਵੀ ਅਸੀਂ ਦੁਬਾਰੇ ਗੱਲ ਕਰੀਏ, ਨਾ ਕਦੇ ਗਏ।
ਜਿਹੜਾ ਨਵਾਂ ਅਕਾਲੀ ਦਲ ਬਣ ਰਿਹਾ, ਕਿਤੇ ਹੁਣ ਅਲਾਇੰਸ ਦੇ ਕੋਈ ਹੋਰ ਹੀ ਗੱਲਬਾਤ ਕਿਤੇ?
ਹਾਲੇ ਕੋਈ ਗੱਲਬਾਤ ਨਹੀਂ ਹੈ। ਪੰਥ ਦੀ ਗੱਲ ਹੈ, ਪੰਥ ਨਾਲ ਜੁੜ ਕੇ ਕੰਮ ਕਰਾਂਗੇ।
ਪਰ ਸਿਆਸੀ ਚੋਣਾਂ ਤਾਂ ਲੜੇਗਾ ਧਿਰ।
ਲੜੇਗਾ, ਪੂਰਾ ਜੋਰ ਸ਼ੋਰ ਨਾਲ ਲੜਾਂਗੇ। ਅੱਜ ਜੇ ਗੁਰੂ ਨੇ ਕਿਰਪਾ ਕੀਤੀ, ਜਿਵੇਂ ਮਾਨ ਸਾਹਿਬ ਨੂੰ ਵੋਟਾਂ ਪਾਈਆਂ ਸੀ ਨਾ 89 ਦੇ ਵਿੱਚ ਜਾਂ ਅੰਮ੍ਰਿਤਪਾਲ ਨੂੰ ਪਾਈਆਂ ਸੀ, ਲੋਕ ਐਂ ਸਾਡੇ ਨਾਲ ਜੁੜਨਗੇ ਵੀ ਸ਼ਰਤ ਜੇ ਇਮਾਨਦਾਰ ਤੇ ਦਿਆਨਤਦਾਰੀ ਦੇ ਨਾਲ ਅਸੀਂ ਕੰਮ ਕਰਾਂਗੇ। ਜੇ ਅਸੀਂ ਜਿਸ ਤਰ੍ਹਾਂ ਅਸੀਂ ਚੱਲੇ ਹੋਏ ਹਾਂ, ਜਿਵੇਂ ਅਸੀਂ ਗੁਰੂ ਦਾ ਓਟ ਆਸਰਾ ਲੈ ਕੇ ਚੱਲੇ ਹਾਂ, ਅਸੀਂ ਧਰਮ ਦਾ ਕੁੰਡਾ ਉੱਪਰ ਲੈ ਕੇ ਚੱਲੇ ਹਾਂ, ਤਾਂ ਗੁਰੂ ਨੇ ਕਿਰਪਾ ਕਰਨੀ ਹੈ। ਤੁਸੀਂ ਦੇਖਿਓ ਇੱਕ ਰਿਕਾਰਡ ਟੁੱਟ ਜੂਗਾ, ਕਦੇ ਇੰਨੀ ਮੈਜੋਰਟੀ ਕਿਸੇ ਦੀ ਆਈ ਨਹੀਂ ਹੋਣੀ।
ਰੱਖੜਾ ਸਾਹਿਬ, ਹੋਰ ਕਿਹੜੇ ਕਿਹੜੇ ਧਿਰਾਂ ਦੇ ਨਾਲ ਗੱਲਬਾਤ ਚੱਲ ਰਹੀ ਹੈ ਅਲਾਇੰਸ ਦੀ? ਮੰਨ ਲਓ ਬੀਜੇਪੀ ਸਾਈਡ ਤੇ ਕਰ ਦੋ, ਕੋਈ ਗੱਲ ਨਹੀਂ, ਹੋਵੇ ਨਾ ਹੋਵੇ, ਜਿਸ ਤਰ੍ਹਾਂ ਤੁਹਾਡੀ ਵਾਰਿਸ ਪੰਜਾਬ ਦੇ ਜਥੇਬੰਦੀ ਜਿਹੜਾ ਭਾਈ ਅੰਮ੍ਰਿਤਪਾਲ ਦੀ ਪਾਰਟੀ ਹੈ, ਉਹਨਾਂ ਨਾਲ ਗੱਲਬਾਤ ਹੋਈ, ਤਾਂ ਕੀ ਹੋਰ ਧਿਰਾਂ ਨਾਲ ਗੱਲਬਾਤ ਹੋ ਰਹੀ ਹੈ? ਸਿਮਰਨਜੀਤ ਸਿੰਘ ਮਾਨ ਹੋਇਆ ਜਾਂ ਹੋਰ ਜਿਹੜੀ ਕੋਈ ਧਿਰ?
ਸਾਡੀ 5 ਮੈਂਬਰੀ ਕਮੇਟੀ ਅੰਮ੍ਰਿਤਪਾਲ ਕੋਲ ਜਾ ਕੇ ਆਈ ਹੈ, ਉਹਨਾਂ ਨਾਲ ਗੱਲਬਾਤ ਵੀ ਹੋਈ ਆ ਤੇ ਹਾਲੇ ਫਿਰ ਇਹ ਤੋਂ ਬਾਅਦ ਚ ਗੱਲਾਂ ਹੁਣ ਖੁੱਲ੍ਹਣਗੀਆਂ।
ਕੋਈ ਹੋਰ ਕਿਸੇ ਪਾਰਟੀ ਨਾਲ? ਕਿਉਂਕਿ ਜਿਵੇਂ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਵੀ ਸਾਰੇ ਧਿਰ ਇਕੱਠੇ ਹੋਵੋ।
ਭਾਈ ਸਾਹਿਬ ਭਾਈ ਰਣਜੀਤ ਸਿੰਘ ਨਾਲ ਵੀ ਗੱਲ ਹੋਈ ਹੈ। ਤੇ ਅਸਲ 'ਚ ਗੱਲਾਂ ਫਿਰ ਹੁਣ ਜਦੋਂ ਪਾਰਟੀ ਬਣ ਗਈ, ਹੁਣ ਤੱਕ ਤਾਂ ਇਹੀ ਸੀ ਨਾ ਵੀ ਸਮਝੌਤਾ ਜੇ ਕਰਨਾ ਤਾਂ ਕਿਹਦੇ ਨਾਲ ਕਰਨਾ ਹੈ, ਕਿਹਦੇ ਨਾਲ ਗੱਲ ਕਰੀਏ ਅਸੀਂ। ਜਿੰਨਾ ਚਿਰ ਪਾਰਟੀ ਨਹੀਂ ਬਣਦੀ, ਕੋਈ ਬੰਦਾ ਮੂਹਰੇ ਨਹੀਂ ਲੱਗਦਾ ਹੈ, ਓਨਾ ਚਿਰ ਕਿਸੇ ਨਾਲ ਗੱਲ ਬਣਦੀ ਨਹੀਂ ਸੀ। ਗੱਲ ਸਾਡੀ ਉਦੋਂ ਬਣੂਗੀ ਜਦੋਂ ਸਾਡੀ ਪਾਰਟੀ ਬਣ ਗਈ, ਜਦੋਂ ਸਾਡਾ ਕੋਈ ਨਾ ਕੋਈ ਪ੍ਰਧਾਨ ਬਣ ਗਿਆ, ਮੂਹਰੇ ਲੱਗ ਗਿਆ, ਫਿਰ ਗੱਲ ਕਰਨ ਜੋਗੇ ਹੋਏ ਵੀ ਇਹਦੇ ਨਾਲ ਅਸੀਂ ਗੱਲ ਕਰ ਸਕਦੇ ਹਾਂ।
ਤੇ ਚੋਣ ਕਮਿਸ਼ਨ ਕੋਲ ਰਜਿਸਟ੍ਰੇਸ਼ਨ ਤਾਂ ਕਰਾਵਾਂਗੇ ਆਪਾਂ।
ਕਰਾਵਾਂਗੇ, ਬਿਲਕੁਲ ਕਰਾਵਾਂਗੇ।
ਪਰ ਇਹ ਇੱਕ ਹੋਰ ਵੀ ਟੈਕਨੀਕਲੀ ਜਿਹੜਾ ਕੋਈ ਸਿਆਸੀ ਮਾਹਿਰ ਇਹ ਗੱਲ ਕਹਿੰਦੇ ਨੇ ਕਿ ਜਦੋਂ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਅੱਗੇ ਰੱਖਦੇ ਹਾਂ ਤਾਂ ਹੁਕਮਨਾਮਾ ਉਹ ਇੱਕ ਧਾਰਮਿਕ ਤੁਹਾਡੀ ਜਿਹੜੀ ਉਹ ਆ ਗਈ ਵੀ ਧਾਰਮਿਕ ਸਰਪ੍ਰਸਤੀ ਹੈ, ਤੇ ਉਹ ਧਾਰਮਿਕ ਸਰਪ੍ਰਸਤੀ ਨੂੰ ਆਪਣਾ ਜਿਹੜਾ ਚੋਣ ਕਮਿਸ਼ਨ ਆ ਉਹ ਕਿੱਥੋਂ ਤੱਕ ਮੰਨਦਾ?
ਦੇਖੋ, ਇਹ ਮੈਂ ਵਹਿਮੀ ਹੈ, ਪਹਿਲਾਂ ਵੀ ਸਾਰਿਆਂ ਨੂੰ ਪਤਾ ਹੈ ਕਿ ਅਕਾਲੀ ਦਲ ਅਕਾਲ ਤਖਤ ਸਾਹਿਬ ਤੋਂ ਹੀ ਬਣਿਆ ਸੀ। 1920 ਦੇ ਵਿੱਚ ਵੀ ਅਕਾਲ ਤਖਤ ਸਾਹਿਬ ਤੋਂ ਹੀ ਬਣਿਆ ਸੀਗਾ।
ਪਰ ਸੁਖਬੀਰ ਤਾਂ ਬੜਾ ਹੱਲਾ ਮਚਾਇਆ ਸੀ ਜਦੋਂ ਅਕਾਲ ਤਖਤ ਦਾ ਹੁਕਮ ਹੋਣਾ, ਕਹਿੰਦੇ ਸਾਡੀ ਰਜਿਸਟ੍ਰੇਸ਼ਨ ਕੈਂਸਲ ਹੋ ਜਾਏਗੀ।
ਉਹ ਦੇਖੋ, ਉਹ ਜੇ ਨਾ ਮੰਨਣਾ ਹੋਵੇ, ਜੇ ਨਾ ਮੰਨਣਾ ਹੋਵੇ ਫਿਰ ਤਾਂ 100 ਬਹਾਨੇ ਨੇ ਵਕੀਲਾਂ ਦੇ। ਹੋਰ ਦੇ ਸਾਡੇ ਆਏ ਵਕੀਲ ਵੀ ਤਾਂ ਗਏ ਸੀ, ਸਾਡੇ ਕਿੰਨੇ ਲੋਕ ਗਏ ਸੀ, ਨਿਊਟਰਲ ਬੰਦੇ ਵੀ ਗਏ ਸੀ ਕਿ ਨਹੀਂ ਆਏ ਨਹੀਂ ਹੁੰਦਾ ਹੈਂ।
ਭਰਤੀ ਕਮੇਟੀ ਨੇ ਭਰਤੀ ਕਰਨੀ ਸੀਗੀ, ਉੱਥੇ ਕੋਈ ਇਹ ਥੋੜ੍ਹਾ ਕਹਿਣਾ ਸੀ ਵੀ ਸਾਨੂੰ ਇਹ ਕਰਕੇ ਭੇਜਿਆ, ਪਰ ਨਹੀਂ, ਜੇ ਨਾ ਮੰਨਣਾ ਬਸ ਫਿਰ ਮੈਂ ਨਾ ਮੰਨਣ ਵਾਲੀ ਗੱਲ ਹੈ ਤੇ ਉਹਦਾ ਕੋਈ ਇਲਾਜ ਹੈ ਨਹੀਂ।
ਅੱਛਾ ਰੱਖੜਾ ਸਾਹਿਬ, ਪੰਜਾਬ 'ਚ ਐਸਜੀਪੀਸੀ ਚੋਣਾਂ ਨੂੰ ਲੈ ਕੇ ਕੋਈ ਮੀਟਿੰਗ ਹੋ ਰਹੀ ਹੈ, ਕੋਈ ਰਾਬਤਾ ਹੋ ਰਿਹਾ, ਕੋਈ ਸੈਂਟਰ ਨਾਲ, ਕੇਂਦਰ ਨਾਲ ਕੋਈ ਮੀਟਿੰਗਾਂ ਦਾ ਗੱਲਬਾਤ, ਕੋਈ ਦੌਰ
ਜਿੱਦੇ ਸਾਡੀ ਪਾਰਟੀ ਹੋ ਗਈ, ਬਣ ਗਈ, ਐਜੀਟੇਸ਼ਨ ਵੀ ਕਰਾਂਗੇ, ਧਰਨੇ ਵੀ ਲਾਵਾਂਗੇ ਔਰ ਪੂਰੇ ਪ੍ਰੈਸ਼ਰ ਦੇ ਨਾਲ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਰਾਵਾਂਗੇ ਸਾਡੀ।
ਐਸਜੀਪੀਸੀ ਨੂੰ ਲੈ ਕੇ?
ਹਾਂ, ਐਸਜੀਪੀਸੀ ਦੀ ਇਲੈਕਸ਼ਨ ਵੀ ਕਰਾ। ਦੇਖੋ, ਜਿਹੜੀ 5 ਸਾਲ ਬਾਅਦ ਹੋਣੀ ਸੀ, ਅੱਜ 13-14 ਸਾਲ ਹੋ ਗਏ।
ਹੂੰ
ਕਿਉਂ ਨਾ ਇਲੈਕਸ਼ਨ ਟਾਈਮ ਸਿਰ ਹੋਵੇ? ਕੋਈ ਵੀ ਬੰਦਾ ਜਿੱਤੇ, ਕੋਈ ਹਾਰੇ, ਜੋ ਮਰਜ਼ੀ ਹੋਵੇ, ਪਰ ਇਲੈਕਸ਼ਨ ਤਾਂ ਟਾਈਮ ਸਿਰ ਹੋਣੀ ਚਾਹੀਦੀ ਹੈ ਨਾ।
ਹੂੰ
ਇਹ ਥੋੜ੍ਹਾ ਵੀ ਤਾਂ ਆਪਾਂ ਨਾ ਕਰਾਈਏ। ਹੁਣ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਪਾਤਾ ਕਿ ਇਲੈਕਸ਼ਨ ਨਾ ਹੋਵੇ।
ਹਾਂ ਬਿਲਕੁਲ।
ਇਹ ਗੱਲ ਕੋਈ ਵਧੀਆ ਨਹੀਂ ਹੈ। ਜੇ ਲੋਕਾਂ 'ਚ ਗੱਲ ਹੈਗੀ, ਲੋਕ ਤੁਹਾਡੀ ਗੱਲ ਮੰਨਦੇ, ਤੁਸੀਂ ਕਹੋ ਵੀ ਇਲੈਕਸ਼ਨ ਕਰਾਓ।
ਕਰਾਉਣਾ ਕੌਣ ਨਹੀਂ ਚਾਹੁੰਦਾ ਹੈ?
ਆਪਾਂ ਨੂੰ ਪਤਾ ਹੀ ਹੈ, ਜਿਹੜਾ ਜਿਸ ਧੜੇ ਕੋਲ ਸ਼੍ਰੋਮਣੀ ਕਮੇਟੀ ਹੈ ਉਹੀ ਨਹੀਂ ਕਰਾਉਣਾ ਚਾਹੁੰਦਾ, ਹੋਰ ਕੌਣ ਹੈ?
ਮਤਲਬ ਸਿੱਧਾ ਸਿੱਧਾ ਵੀ ਸੁਖਬੀਰ ਬਾਦਲ ਧੜਾ ਇਲੈਕਸ਼ਨ ਨਹੀਂ ਕਰਾਉਣਾ ਚਾਹੁੰਦਾ।
ਨਹੀਂ ਚਾਹੁੰਦੇ, ਨਹੀਂ ਚਾਹੁੰਦੇ।
ਕਾਰਨ ਕੀ ਹੈ? ਕੀ ਉਹਨਾਂ ਨੂੰ ਲੱਗ ਰਿਹਾ ਵੀ ਡਰ ਹੈ?
ਡਰ ਤਾਂ ਹੁੰਦਾ ਹੀ, ਡਰ ਤਾਂ ਹੁੰਦਾ ਹੀ ਹੈ। ਉਹਨਾਂ ਨੂੰ 13-14 ਸਾਲ ਹੋ ਗਏ ਗੱਦੀ ਦੇ ਉੱਤੇ ਬੈਠਿਆਂ ਨੂੰ, ਤੇ ਜੇ ਕਰਾਉਣਗੇ ਤਾਂ ਪਤਾ ਹੀ ਹੈ ਵੀ ਅੱਗੋਂ ਕੀ ਰਿਜ਼ਲਟ ਆਉਣਾ। ਪਹਿਲਾਂ ਦੇਖਿਆ ਹੀ ਉਹਨਾਂ ਰਿਜ਼ਲਟ ਕੀ ਨਿਕਲ ਰਿਹਾ।
ਤੇ ਇਹੀ ਗੱਲ ਕਹਿੰਦੇ ਦਿੱਲੀ ਕਮੇਟੀ 'ਚ ਵੀ ਚੱਲ ਰਹੀ ਹੈ ਵੀ ਇੱਕ ਧੜਾ ਕਹਿੰਦਾ ਵੀ ਆਪਾਂ ਕਰਾਉਣੀ ਨਹੀਂ, ਵੀ ਕਰਾਉਣਾ ਨਹੀਂ ਚਾਹੁੰਦੇ। ਫਿਰ ਇਹ ਕੀ ਕਾਬਜ਼ਾ ਜਿਹੜਾ ਕਬਜ਼ਾ ਹੈ ਕਦੋਂ ਖਾਲੀ ਹੋ ਕੇ ਇਹ ਜਿਹੜੀ ਕਾਬਜ਼ਾ ਧਿਰਾਂ ਨੇ ਕਦੋਂ ਕੁ ਤੱਕ ਜਿਹੜੀਆਂ ਐਵੇਂ ਦਮੇ ਰਹਿਣਗੀਆਂ?
ਦੇਖੋ, ਦਿੱਲੀ ਤਕਰੀਬਨ ਤਕਰੀਬਨ ਮੇਰਾ ਖਿਆਲ ਹੈ 5 ਸਾਲ ਬਾਅਦ ਇਲੈਕਸ਼ਨ ਹੋ ਹੀ ਜਾਂਦੀ ਹੈ।
ਹੂੰ
ਆਪਣੇ ਆਪ ਕੰਮ ਨਹੀਂ ਕਦੇ ਹੋਇਆ ਕਿ ਵੀ ਇੰਨੇ 13 13 14 14 ਸਾਲ ਲੰਘ ਜਾਣ। ਇਹ ਤਾਂ ਇੱਥੇ ਨਾ ਉੱਥੇ ਬਈ ਮੈਨੂੰ ਬਹੁਤਾ ਪਤਾ ਵੀ ਹੈ ਨਹੀਂ, ਪਰ ਮੇਰਾ ਖਿਆਲ ਹੈ ਵੀ ਉੱਥੇ ਤਕਰੀਬਨ 5 ਸਾਲ ਬਾਅਦ ਇਲੈਕਸ਼ਨ ਹੋ ਜਾਂਦੀ ਹੈ।
ਸੋ ਪੰਜਾਬ ਦੇ ਵਿੱਚ ਜਾਂਦੇ ਜਾਂਦੇ ਸਮਾਂ ਬਹੁਤ ਘੱਟ ਹੈ, ਮੈਂ ਤੁਹਾਡਾ 2 ਮਿੰਟ ਲਵਾਂਗਾ ਹੋਰ ਕਿ ਹੁਣ ਗੱਲ ਫਿਰ ਉੱਥੇ ਮੈਂ ਤੁਹਾਡੇ 11 ਅਗਸਤ ਤੇ ਆ ਰਿਹਾ ਤੇ 11 ਅਗਸਤ ਨੂੰ ਇੱਕ ਤੇ ਹੈ ਕਿ ਫਾਈਨਲ ਆ ਤੁਹਾਡਾ ਇਜਲਾਸ
ਬਿਲਕੁਲ 100%, 100% ਬਿਲਕੁਲ ਠੀਕ।
ਵੀ ਪ੍ਰਧਾਨਗੀ ਦੀ ਚੋਣ ਹੋਣੀ ਉਹ ਹੋਣੀ ਹੈ। ਤੇ ਦੂਜੀ ਗੱਲ ਤਾਂ ਜਦੋਂ ਚੋਣ ਤੋਂ ਬਾਅਦ ਰਜਿਸਟ੍ਰੇਸ਼ਨ ਵੀ ਹੋਏਗੀ ਇਹ ਵੀ ਤੈਅ ਆ, ਪਾਰਟੀ ਦਾ ਨਾਮ ਹੋਣਾ ਇਹ ਵੀ ਤੈਅ ਆ। ਪਾਰਟੀ ਦਾ ਨਾਮ ਸ਼੍ਰੋਮਣੀ ਅਕਾਲੀ ਦਲ ਜਾਂ ਕੱਲਾ ਅਕਾਲੀ ਦਲ?
ਇਹ ਦੇਖੋ, ਇਹ ਹੁਣ ਪਤਾ ਲੱਗੂਗਾ ਜਦੋਂ ਅਸੀਂ ਇਲੈਕਸ਼ਨ ਕਮਿਸ਼ਨ ਕੋਲ ਜਾਵਾਂਗੇ ਕਿਹੜੀ ਜਗ੍ਹਾ ਵਿਹਲੀ ਹੈ।
ਹੂੰ
ਅਸੀਂ ਦੋ ਇੱਕ ਚੀਜ਼ਾਂ ਦੋ ਇਕੱਠੀਆਂ ਨਹੀਂ ਹੋ ਸਕਦੀਆਂ। ਜੇ ਕਹੀਏ ਵੀ ਸ਼੍ਰੋਮਣੀ ਅਕਾਲੀ ਦਲ ਉਹਨਾਂ ਦਾ ਵੀ ਹੈ, ਸ਼੍ਰੋਮਣੀ ਅਕਾਲੀ ਦਲ ਸਾਡਾ ਵੀ ਹੋ ਜਾਊਗਾ, ਨਹੀਂ ਹੋਣਾ।
ਹੂੰ
ਤੇ ਉਹਦੇ ਮੁਤਾਬਕ ਅਸੀਂ ਦੇਖ ਲਾਂਗੇ, 5 4 9 ਭੇਜਾਂਗੇ, ਜਿਹੜਾ ਸਾਡਾ ਪ੍ਰੂਵ ਕਰ ਦਾਂਗੇ।
ਪਰ ਫਿਰ ਰੱਖੜਾ ਸਾਹਿਬ ਇੱਕ ਹੋਰ ਹੈ, ਮੈਂ ਇੱਥੇ ਤੁਹਾਨੂੰ ਇੱਕ ਸਵਾਲ ਹੋਰ ਕਰਦਾ ਵੀ ਜੇ ਆਪਾਂ ਨਵਾਂ ਅਕਾਲੀ ਦਲ ਬਣਾ ਰਹੇ ਹਾਂ, ਜਿਹੜੀ ਚੀਜ਼ ਖਾਲੀ ਹੋਈ ਉਹ ਆਪਾਂ ਲੈ ਲਈ, ਤਾਂ ਫਿਰ ਆਪਾਂ ਸੁਖਬੀਰ ਸਿੰਘ ਬਾਦਲ ਨੂੰ ਟੱਕਰ ਤਾਂ ਦੇ ਸਕਦੇ ਹਾਂ, ਪਰ ਉਹਦਾ ਅਕਾਲੀ ਦਲ, ਉਹਦੀ ਤੱਕੜੀ, ਉਹਦਾ ਦਫ਼ਤਰ ਫਿਰ ਆਪਾਂ ਉਹ ਨਹੀਂ ਖੋਹ ਸਕਦੇ।
ਇਹ ਸਾਰਾ ਕੁਝ ਗੁਰੂ ਨੇ ਕਰਨਾ ਸੱਚੇ ਪਾਤਸ਼ਾਹ। ਤੁਸੀਂ ਦੇਖਿਓ ਸਹੀ, ਪਹਿਲਾਂ ਕਿਵੇਂ ਲਿਆ ਸੀ? ਬਰਨਾਲਾ ਸਾਹਿਬ ਕੋਲ ਸੀ ਪਹਿਲਾਂ ਤੱਕੜੀ, ਪਹਿਲਾਂ ਵੀ ਪ੍ਰਕਾਸ਼ ਸਿੰਘ ਬਾਦਲ ਕੋਲ ਆਈ ਸੀ। ਇੱਦਾਂ ਹੀ ਜਦੋਂ ਲੋਕ ਤੁਹਾਡੇ ਨਾਲ ਹੋ ਗਏ, ਫਤਵਾ ਦੇਤਾ ਲੋਕਾਂ ਨੇ, ਫਿਰ ਤੱਕੜੀ ਕਿੱਥੇ ਜਾਊਗੀ? ਲੋਕਾਂ ਦੀ ਗੱਲ ਵੱਡੀ ਹੈ, ਇਲੈਕਸ਼ਨ ਕਮਿਸ਼ਨ ਦੀ ਗੱਲ ਛੋਟੀ ਹੈ। ਕਿਆ ਪਬਲਿਕ ਦੀ, ਪੰਥ ਦੀ ਗੱਲ ਵੱਡੀ ਹੈ। ਜੋ ਪੰਥ ਕਰੂਗਾ ਫੈਸਲਾ ਉਹੀ ਹੋਣਾ।
ਚਲੋ ਇੱਕ ਆਖਰੀ ਸਵਾਲ, ਪਾਰਟੀਆਂ ਬਹੁਤ ਬਣੀਆਂ ਪੰਜਾਬ ਦੇ ਵਿੱਚ, ਖਾਸ ਕਰਕੇ ਅਕਾਲੀ ਦਲ ਨਾਲੋਂ ਸਾਈਡ ਤੇ ਹੋ ਕੇ, ਕੋਈ 2 ਸਾਲ ਚੱਲੀ, ਕੋਈ 5 ਸਾਲ ਚੱਲੀ। ਟੌਹੜਾ ਸਾਹਿਬ ਨੇ ਵੀ ਪਾਰਟੀ ਬਣਾਈ ਤਾਂ ਵਾਪਸ ਆਖਰ ਮਰਜ ਹੋਣਾ ਪਿਆ। ਕੱਲੇ ਸੁਖਬੀਰ ਸਿੰਘ ਬਾਦਲ ਦੀ ਗੱਲ ਨਹੀਂ ਕਿ ਆਪਾਂ ਸੁਖਬੀਰ ਸਿੰਘ ਬਾਦਲ ਦੇ ਨਾਲ ਜਾਣਾ। ਕੋਈ ਇਹੋ ਜਿਹਾ ਤਾਂ ਨਹੀਂ ਕਿ ਆਪਾਂ 27 ਦੇ ਨੇੜੇ, 29 ਦੇ ਨੇੜੇ ਜਾਂ ਉਦੋਂ ਕੋਈ ਹੋਰ ਟਾਈਮ ਤੇ ਆਪਾਂ ਦੁਬਾਰਾ ਅਕਾਲੀ ਦਲ ਇਕੱਠੇ ਹੋ ਜਾਈਏ ਦੋਨੋਂ?
ਦੇਖੋ, ਜੇ ਸੁਖਬੀਰ ਅੱਜ ਵੀ ਛੱਡ ਦੇਵੇ, ਅੱਜ ਵੀ ਕਿਸੇ ਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ। ਗੱਲ ਰੌਲਾ ਤਾਂ ਸੁਖਬੀਰ ਦਾ ਹੀ ਹੈ ਨਾ। ਉਹ ਕਹਿੰਦਾ ਮੈਂ ਪ੍ਰਧਾਨਗੀ ਨਹੀਂ ਹਟਣਾ। ਜੇ ਲੋਕ ਉਹਨੂੰ ਚਾਹੁੰਦੇ ਹੋਣ, ਉਹਨੂੰ ਬਣਾ ਲੈਣ।
ਜਿਵੇਂ ਹੁਣ ਕੱਲ੍ਹ ਉਹਨੇ ਮਾਫੀ ਮੰਗ ਲਈ, ਜੇ ਉਹ ਕੱਲ੍ਹ ਭਵਿੱਖ 'ਚ ਆ ਕੇ ਕਹਿ ਦੇਣ,
ਯਾਰ ਮਾਫੀ ਤਾਂ ਮੈਂ ਮੰਗ ਲੈਣਾ, ਮਾਫੀ ਮੰਗਣਾ ਪ੍ਰਧਾਨ ਬਣ ਜਾਊਗਾ? ਗੱਲ
ਤੇ ਜੇ ਭਵਿੱਖ 'ਚ ਆ ਕੇ ਉਹ ਕਹਿਣ ਕਿ ਮੈਨੂੰ ਸਰਪ੍ਰਸਤ ਬਣਾ ਦਿਓ, ਪ੍ਰਧਾਨ ਤੁਸੀਂ ਬਣ ਜਾਓ।
ਉਹ ਯਾਰ ਐ ਨਹੀਂ ਗੱਲ ਹੁੰਦੀ ਹੈ, ਮੈਨੂੰ ਸਰਪ੍ਰਸਤ ਬਣਾ ਦਿਓ, ਮੈਨੂੰ ਆਹ ਬਣਾ ਦਿਓ, ਤੁਹਾਡੇ ਕਹਿਣ ਨਾਲ ਥੋੜ੍ਹਾ ਹੋਣਾ। ਗੱਲ ਤਾਂ ਪੰਥ ਦੀ ਹੈ, ਲੋਕਾਂ ਦੀ ਗੱਲ ਹੈ। ਜੋ ਲੋਕ ਕਹਿਣਗੇ, ਲੋਕ ਕਹਿਣਗੇ ਤੁਹਾਨੂੰ ਪ੍ਰਧਾਨ ਹੀ ਮੰਨ ਲੈਣ। ਜੋ ਪ੍ਰਧਾਨ ਲੋਕਾਂ ਨੇ ਕਹਿਣਾ ਹੈ ਜਾਂ ਪੰਥ ਨੇ ਕਹਿਣਾ ਹੈ, ਉਹ ਗੱਲ ਮੰਨਣੀ ਪੈਣੀ ਹੈ ਤੁਹਾਨੂੰ।
ਠੀਕ ਹੈ ਰੱਖੜਾ ਸਾਹਿਬ, ਤੁਸੀਂ ਸਮਾਂ ਤਾਂ ਤੁਹਾਡਾ ਬਹੁਤ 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 ਧੰਨਵਾਦ।
ਬਹੁਤ ਧੰਨਵਾਦ ਜੀ, thank you very much, ਬਹੁਤ।
ਸੋ ਇਹ ਸਨ Surjit Singh Rakhra, ਜੋ ਅਕਾਲੀ ਦਲ ਦੇ ਸੀਨੀਅਰ ਆਗੂ, ਸਾਬਕਾ ਕੈਬਨਿਟ ਮੰਤਰੀ, ਤੇ ਜੋ ਹੁਣ 11 ਅਗਸਤ ਨੂੰ 5 ਮੈਂਬਰੀ ਕਮੇਟੀ ਦੀ ਅਗਵਾਈ ਵਾਲੇ ਅਕਾਲੀ ਦਲ ਦੀ ਜਿਹੜੀ ਚੋਣ ਹੋ ਰਹੀ ਹੈ, ਇਜਲਾਸ ਹੋ ਰਿਹਾ, ਸੋ ਉਹਦੀ ਅਗਵਾਈ ਕਰ ਰਹੇ ਨੇ। ਸੋ ਕਦਾਵਰ ਨੇਤਾ ਨੇ, ਇਹਨਾਂ ਨਾਲ ਲੰਬੀਆਂ ਗੱਲਾਂ ਬਾਤਾਂ ਕੀਤੀਆਂ, ਤਮਾਮ ਗੱਲਾਂ ਬਾਤਾਂ ਕੀਤੀਆਂ। ਸੋ ਇਸ ਤੋਂ ਬਾਅਦ ਕਿਸੇ ਹੋਰ ਸ਼ਖਸੀਅਤ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਉਦੋਂ ਤੱਕ ਮੈਨੂੰ ਗੁਰਮੁਖ ਸਿੰਘ ਰੂਪਾਣਾ ਨੂੰ ਦਿਓ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.